ਹਾਂਜੀ, ਸਾਈਕਲਿੰਗ ਦੇ ਖੇਤਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਹੋਈ ਹੈ ਵੀ ਸਭ ਤੋਂ ਪਹਿਲਾਂ ਇੰਡੀਆ ਬੁੱਕ ਆਫ ਰਿਕਾਰਡਸ ਜੀ, ਉਸ ਤੋਂ ਬਾਅਦ Asia Book of Records, International Book of Record, World Greatest Book of Record ਔਰ ਰੀਸੈਂਟਲੀ ਹੁਣ ਦੋ ਅਵਾਰਡ ਦੇ ਵਿੱਚ ਨਾਮ ਦਰਜ ਹੋਇਆ ਜੀ। ਇੱਕ ਤਾਂ ਹੈ ਆਪਣਾ Kings World Book of Records ਔਰ ਦੂਸਰਾ ਐਕਸਕਲੂਸਿਵ ਬੁੱਕ ਆਫ ਰਿਕਾਰਡਸ। ਵੀ ਹਫਤਾ ਚਲਾ ਕੇ ਵੇਖੀਏ, ਹਫਤੇ ਤੋਂ ਫਿਰ ਇੱਕ ਮਹੀਨਾ, ਮਹੀਨੇ ਤੋਂ ਫਿਰ ਇਹ ਸੋਚ ਲਿਆ ਵੀ ਸਾਲ ਚਲਾ ਕੇ ਵੇਖ ਲਈਏ, ਫਿਰ ਸਾਲ ਤੋਂ ਇਹ ਸੀ ਵੀ ਜਿੰਨਾ ਦਿਨ ਚੱਲਦਾ ਚਲਾਉਣਾ ਹੀ ਹੈ। ਉਹ ਫਿਰ ਮੈਂ 607 ਦਿਨ ਲਗਾਤਾਰ ਸਾਈਕਲ ਚਲਾਇਆ ਸੀ, 100 ਕਿਲੋਮੀਟਰ ਡੇਲੀ।
ਤੇ ਮੈਂ ਪਿੱਛੇ ਜਿਹੇ ਨਿਊਜ਼ ਪੜ੍ਹ ਰਿਹਾ ਸੀਗਾ, ਸਾਈਕਲਿੰਗ ਵਾਲਿਆਂ ਨਾਲ ਲੁੱਟਾਂ ਖੋਹਾਂ ਹੋਈਆਂ ਤੇ ਰਾਹਾਂ ਦੇ ਵਿੱਚ ਰੋਕਿਆ ਗਿਆ, ਸਾਈਕਲਿੰਗ ਵਾਲੇ ਇਕੱਲੇ ਇਕੱਲੇ ਤੁਰ ਪੈਂਦੇ ਹੈਗੇ।
ਹਾਂਜੀ, ਮੈਨੂੰ ਗੀਤ ਲਿਖਣ ਦਾ ਵੀ ਸ਼ੌਂਕ ਹੈ। ਮੇਰੇ ਗੀਤ ਵਾਇਸ ਆਫ ਪੰਜਾਬ ਦਰਸ਼ਨਜੀਤ ਉਹਨਾਂ ਨੇ ਗਾਏ ਆ। ਆਪਣੇ ਸੋਤਾ ਜੀ ਹੈਗੇ ਆ, ਕੁਲਦੀਪ ਮੰਨੂ ਜੀ ਹੈ ਬਠਿੰਡੇ ਤੋਂ, ਉਹਨਾਂ ਨੇ ਮੇਰੇ ਗੀਤ ਰਿਕਾਰਡ ਕਰਵਾਏ ਆ। ਤੁਸੀਂ ਯਕੀਨ ਮੰਨੋ, ਮੈਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਣੀ ਹੁਣ ਬਹੁਤ ਔਖੀ ਲੱਗਦੀ ਹੈ। ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ, ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ। ਮੇਰਾ ਕੱਲੇ ਦਾ ਨਹੀਂ ਇਹ ਸਭਨਾਂ ਦਾ ਹੀ ਕਹਿਣਾ, ਚੌਵੀਆਂ ਦਾ ਸੀ ਭਗਤ ਸਿਆਂ ਸਦਾ ਤੂੰ ਚੌਵੀਆਂ ਦਾ ਰਹਿਣਾ, ਚੌਵੀਆਂ ਦਾ ਸੀ ਭਗਤ ਸਿਆਂ ਸਦਾ ਤੂੰ ਚੌਵੀਆਂ ਦਾ ਰਹਿਣਾ।
ਦਰਸ਼ਕ ਵੀਰੋ, ਅੱਜ ਅਸੀਂ ਸਾਈਕਲਿੰਗ ਖੇਡ ਦੀ ਗੱਲਬਾਤ ਕਰਾਂਗੇ। ਵੈਸੇ ਸਾਈਕਲਿੰਗ ਨੂੰ 1940 ਦੇ ਵਿੱਚ ਖੇਡਾਂ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਪਰ ਲਾਕਡਾਊਨ ਦੇ ਵਿੱਚ ਸਾਈਕਲਿੰਗ ਦੀ ਖੇਡ ਖਿਡਾਰੀਆਂ ਦੇ ਲਈ ਨਵਾਂ ਮੌਕਾ ਲੈ ਕੇ ਆਈ ਤੇ ਲਾਕਡਾਊਨ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਖਿਡਾਰੀਆਂ ਨੇ ਆਪਣੀ ਕਿਸਮਤ ਅਜਮਾਈ ਸਾਈਕਲਿੰਗ ਦੇ ਵਿੱਚ। ਇੱਕ ਐਸਾ ਨੌਜਵਾਨ ਜਿਸ ਨੇ ਅਵਲ ਦਰਜੇ ਦੀ ਰੇਸ ਲਾਈ ਖੇਡਾਂ ਦੇ ਵਿੱਚ, ਕਾਫੀ ਜ਼ਿਆਦਾ ਆਪਣੇ ਨਾਮ ਖਿਤਾਬ ਪ੍ਰਾਪਤ ਕਰੇ, ਉਹ ਨੌਜਵਾਨ ਹੈ Parminder Singh Sidhu, ਜੋ ਕਿ ਪੇਸ਼ੇ ਵਜੋਂ ਟੀਚਰ ਨੇ, ਜਿਨ੍ਹਾਂ ਨੇ ਸਾਈਕਲਿੰਗ ਦੇ ਵਿੱਚੋਂ ਖਿਤਾਬ ਪ੍ਰਾਪਤ ਕਰੇ। ਜੇ ਉਹਨਾਂ ਦੇ ਖਿਤਾਬ ਦੀ ਆਪਾਂ ਗੱਲਬਾਤ ਕਰੀਏ, ਕਾਫੀ ਲੰਮੀ ਲਿਸਟ ਹੋ ਜਾਵੇਗੀ ਤੇ ਉਹ ਉਹਨਾਂ ਤੋਂ ਜਾਣਾਂਗੇ ਕਿਹੜੇ ਕਿਹੜੇ ਖਿਤਾਬ ਉਹਨਾਂ ਨੇ ਜਿੱਤੇ ਹੋਏ ਆ। ਤੇ ਆਓ ਉਹਨਾਂ ਦਾ DPD television ਤੇ ਕਰੀਏ ਸਵਾਗਤ। ਸਤਿ ਸ਼੍ਰੀ ਅਕਾਲ Parminder Singh Sidhu ਜੀ।
ਸਤਿ ਸ਼੍ਰੀ ਅਕਾਲ ਨਵੀਂ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਕਿਰਪਾ ਪ੍ਰਮਾਤਮਾ ਦੀ।
ਸਿਹਤਾਂ ਕਾਇਮ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵੈਸੇ ਜਿਵੇਂ ਸਿਹਤਾਂ ਦੀ ਮੈਂ ਗੱਲ ਕਰ ਰਿਹਾ ਗਾ, ਸਾਈਕਲਿੰਗ ਕਰ ਰਹੇ ਹੋ, ਪੂਰੇ ਫਿੱਟ ਫਾਟ ਹੋ ਸਰੀਰ ਵਜੋਂ ਵੀ?
ਹਾਂਜੀ ਹਾਂਜੀ ਹਾਂਜੀ
ਜੀ। ਤੇ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇੰਟਰੋ ਕਾਫੀ ਲੰਮੀ ਹੋ ਜਾਵੇਗੀ ਜੇ ਆਪਾਂ ਤੁਹਾਡੇ ਅਵਾਰਡ ਦੀ ਗੱਲਬਾਤ ਕਰੀਏ। ਕਿਹੜੇ ਕਿਹੜੇ ਹੁਣ ਤੱਕ ਅਵਾਰਡ ਜਿੱਤ ਰੱਖੇ ਆ Parminder Singh Sidhu ਨੇ ਜੀ?
ਹਾਂਜੀ, ਸਾਈਕਲਿੰਗ ਦੇ ਖੇਤਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਹੋਈ ਹੈ ਵੀ ਸਭ ਤੋਂ ਪਹਿਲਾਂ ਇੰਡੀਆ ਬੁੱਕ ਆਫ ਰਿਕਾਰਡਸ ਜੀ, ਉਸ ਤੋਂ ਬਾਅਦ Asia Book of Records, International Book of Record, World Greatest Book of Record ਔਰ ਰੀਸੈਂਟਲੀ ਹੁਣ ਦੋ ਅਵਾਰਡ ਦੇ ਵਿੱਚ ਨਾਮ ਦਰਜ ਹੋਇਆ ਜੀ। ਇੱਕ ਤਾਂ ਹੈ ਆਪਣਾ Kings World Book of Records ਔਰ ਦੂਸਰਾ ਐਕਸਕਲੂਸਿਵ ਬੁੱਕ ਆਫ ਰਿਕਾਰਡਸ।
ਵੱਡੇ ਕਿੰਨੇ ਅਵਾਰਡ ਹੋ ਸਕਦੇ ਆ, ਕੋਈ ਗਿਣਤੀ ਕਰੀ ਹੈਗੀ?
ਗਿਣਤੀ ਤਾਂ ਕੋਈ ਨਹੀਂ, ਤਕਰੀਬਨ ਹੋਰ ਵੀ ਜਿਸ ਤਰ੍ਹਾਂ ਕਲੱਬਾਂ ਨੇ ਅਲੱਗ-ਅਲੱਗ ਅਵਾਰਡਸ ਦਿੱਤੇ ਆ ਜੀ, ਤੇ ਉਹਨਾਂ ਦੇ ਮੈਂ ਤੁਹਾਨੂੰ ਨਾਂ ਦੱਸਣਾ ਚਾਹਾਂਗਾ ਜੀ। ਜਿਸ ਤਰ੍ਹਾਂ ਕੋਟਕਪੂਰੇ ਦੀਆਂ ਕਲੱਬਾਂ ਨੇ ਅਵਾਰਡ ਦਿੱਤੇ ਆ, ਅੰਮ੍ਰਿਤਸਰ ਆ ਜਾਂ ਬਠਿੰਡਾ, ਜਿਸ ਤਰ੍ਹਾਂ ਸੈਂਚਰੀ ਕਿੰਗ ਦਾ ਅਵਾਰਡ ਆ ਮੈਨੂੰ ਮੁਕਤਸਰ ਦੀ ਕਲੱਬ ਆ ਜੀ, ਉਹਨਾਂ ਨੇ ਦਿੱਤਾ। ਸੁਪਰ ਰੈਨੇਡਿਓਰ ਦਾ ਖਿਤਾਬ ਮਿਲਿਆ ਹੋਇਆ ਏ, ਸ਼ੇਰੇ ਦਿਲ ਦਾ ਖਿਤਾਬ ਮਿਲਿਆ, ਰੋਡ ਵਾਰੀਅਰਸ ਖਿਤਾਬ, ਡਾਇਮੰਡ ਆਫ ਕੋਟਕਪੂਰਾ, ਕੋਟਕਪੂਰਾ Ratan, Punjab Hawks of Punjab awards ਜੋ ਕਿ ਅੰਮ੍ਰਿਤਸਰ ਦੀ ਕਲੱਬ ਹੈ, ਉਹਨਾਂ ਨੇ ਦਿੱਤਾ ਹੋਇਆ ਜੀ।
ਤੇ ਵੈਸੇ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਨੇ ਵੀ ਤੁਹਾਨੂੰ ਸਨਮਾਨਿਤ ਕਰਿਆ ਸੀਗਾ?
ਹਾਂਜੀ, 2022 ਦੇ ਵਿੱਚ ਟੀਚਰ ਡੇ ਤੇ ਭਗਵੰਤ ਮਾਨ ਸਰਕਾਰ ਨੇ ਮੈਨੂੰ ਅਧਿਆਪਕ ਦਿਵਸ ਤੇ ਸਨਮਾਨਿਤ ਕੀਤਾ ਸੀਗਾ ਜੀ।
ਬਤੌਰ ਅਧਿਆਪਕ ਕਰਿਆ ਸੀ ਕਿ ਸਾਈਕਲਿੰਗ ਕਰਕੇ ਕਰਿਆ ਸੀ ਜੀ?
ਉਹਦੇ ਵਿੱਚ ਬਤੌਰ ਅਧਿਆਪਕ ਹੁੰਦਾ ਵੀ ਆਪਾਂ ਸਕੂਲ ਦਾ ਕੰਮ ਕਿੰਨਾ ਕਰਵਾਇਆ, ਬੱਚਿਆਂ ਨੂੰ ਆਪਾਂ ਕਿੰਨਾ ਕੁ ਪੜ੍ਹਾਇਆ, ਬੱਚਿਆਂ ਨੂੰ ਕਿੰਨਾ ਖਿਡਾਇਆ ਏ, ਹੋਰ ਸਮਾਜ ਸੇਵਾ ਦੇ ਆਪਾਂ ਕੰਮ ਕਿੰਨੇ ਕੀਤੇ ਆ ਜੀ, ਉਹ ਸਾਰਾ ਆਲ ਓਵਰ ਹੀ ਦੇਖਦੇ ਆ ਜੀ। ਉਹਦੇ ਵਾਸਤੇ ਜਿਹੜਾ ਹੈਗਾ ਅਧਿਆਪਕ ਰਾਜ ਪੁਰਸਕਾਰ ਜਿਹੜਾ ਹੁੰਦਾ, ਉਹ ਮੈਨੂੰ ਪੰਜਾਬ ਸਰਕਾਰ ਨੇ ਦਿੱਤਾ ਸੀਗਾ।
ਜੀ, ਵੈਸੇ ਖੇਡਾਂ ਦੇ ਵਿੱਚ ਸਾਈਕਲਿੰਗ ਨੂੰ 1940 ਦੇ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਤੇ ਤੁਹਾਡੇ ਤੇ ਖੇਡ ਦਾ, ਸਾਈਕਲਿੰਗ ਦਾ ਕਦੋਂ ਅਸਰ ਹੋਇਆ? ਉਹ ਕਿਹੜਾ ਸੰਨ ਸੀ ਜਦੋਂ ਕਿ ਸਾਈਕਲਿੰਗ ਬਾਰੇ ਪਰਮਿੰਦਰ ਸਿੰਘ ਨੇ ਸੋਚਿਆ?
ਹਾਂਜੀ, ਸਭ ਤੋਂ ਪਹਿਲਾਂ ਮੈਂ ਐਥਲੈਟਿਕਸ ਕਰਦਾ ਰਿਹਾ ਤਕਰੀਬਨ ਬਚਪਨ ਤੋਂ ਹੀ, ਤੇ ਸਾਈਕਲਿੰਗ ਅਸੀਂ ਤਕਰੀਬਨ 2018 ਦੇ ਵਿੱਚ ਸ਼ੁਰੂ ਕੀਤੀ ਸੀ। ਐਜ ਏ ਸ਼ੌਂਕੀਆ ਵਜੋਂ ਸ਼ੁਰੂ ਕੀਤੀ ਸੀਗੀ ਵੀ ਬੇਟੇ ਦਾ ਸਾਈਕਲ ਸੀ ਮੇਰੇ ਕੋਲੇ ਛੋਟਾ ਜਿਹਾ, ਇੱਥੋਂ 10 ਕਿਲੋਮੀਟਰ ਜਾਣਾ, 10 ਕਿਲੋਮੀਟਰ ਆ ਜਾਣਾ। ਫਿਰ ਜਦੋਂ ਲੋਕਡਾਊਨ ਹੋਇਆ ਜੀ, ਲੋਕਡਾਊਨ ਦੇ ਵਿੱਚ ਵਿਹਲੇ ਸੀ ਤਕਰੀਬਨ, ਗਰਾਊਂਡ ਵੀ ਸਾਰੇ ਹੀ ਤਕਰੀਬਨ ਬੰਦ ਹੋਏ ਪਏ ਸੀਗੇ, ਤਾਂ ਅਸੀਂ ਸੋਚਿਆ ਵੀ ਕਿਉਂ ਨਾ ਵੀ ਸਾਈਕਲਿੰਗ ਹੀ ਜ਼ਿਆਦਾ ਕੀਤੀ ਜਾਵੇ। ਫਿਰ ਉਹ 40 ਕਿਲੋਮੀਟਰ, 50 ਕਿਲੋਮੀਟਰ, ਇੱਕ ਦਿਨ ਇਹ ਮਾਈਂਡ 'ਚ ਆਇਆ ਵੀ 100 ਕਿਲੋਮੀਟਰ ਲਾ ਕੇ ਵੇਖੀਏ ਲਗਾਤਾਰ ਵੀ ਕਿੰਨੇ ਕੁ ਦਿਨ ਲਾ ਸਕਦੇ ਆ। ਕਈ ਦੋਸਤ ਆ ਮੇਰੇ ਜਿਹੜੇ ਪਹਿਲਾਂ ਲਗਾ ਰਹੇ ਸੀ, ਜਿਵੇਂ 3 ਦਿਨ ਉਹਨਾਂ ਲਗਾਤਾਰ ਲਾ ਲਈ ਜਾਂ ਹਫ਼ਤਾ ਲਾ ਲਈ, ਤੇ ਮੇਰੇ ਵੀ ਮਨ 'ਚ ਆਇਆ ਵੀ ਲਗਾਤਾਰ ਲਾ ਕੇ ਵੇਖੀਏ ਵੀ ਕਿੰਨੇ ਕੁ ਦਿਨ ਲੱਗ, ਹਫ਼ਤਾ ਮੰਨ ਕੇ ਚੱਲਿਆ ਸੀ ਵੈਸੇ ਤਾਂ ਵੀ ਹਫ਼ਤਾ ਚਲਾ ਕੇ ਵੇਖੀਏ।
ਜੀ।
ਹਫ਼ਤੇ ਤੋਂ ਫਿਰ ਇੱਕ ਮਹੀਨਾ, ਮਹੀਨੇ ਤੋਂ ਫਿਰ ਇਹ ਸੋਚ ਲਿਆ ਵੀ ਸਾਲ ਚਲਾ ਕੇ ਵੇਖ ਲਈਏ। ਫਿਰ ਸਾਲ ਤੋਂ ਇਹ ਸੀ ਵੀ ਜਿੰਨਾ ਦਿਨ ਚੱਲਦਾ ਚਲਾਉਣਾ ਹੀ ਹੈ। ਉਹ ਫਿਰ ਮੈਂ 607 ਦਿਨ ਲਗਾਤਾਰ ਸਾਈਕਲ ਚਲਾਇਆ ਸੀ, 100 ਕਿਲੋਮੀਟਰ ਡੇਲੀ।
6 ਤੋਂ 7 ਦਿਨ, 100, 607 ਦਿਨ ਲਗਾਤਾਰ।
607 ਦਿਨ ਲਗਾਤਾਰ। ਹਾਂਜੀ, ਹਾਂਜੀ,
ਟੀਚਰ ਹੋ ਪੇਸ਼ੇ ਵਜੋਂ, ਟੀਚਿੰਗ ਦੇ ਲਈ ਪਰਿਵਾਰ ਦੇ ਲਈ ਸਮਾਂ ਕੱਢ ਪਾਉਂਦੇ ਸੀ ਕਿ ਨਹੀਂ ਉਹਨਾਂ ਸਮਿਆਂ 'ਚ?
ਬਿਲਕੁਲ ਬਿਲਕੁਲ ਹੀ, ਕਿਉਂਕਿ ਸਾਈਕਲਿੰਗ ਜੋ ਮੈਂ ਕਰਦਾ ਸੀ ਤਕਰੀਬਨ ਹਨੇਰੇ ਹਨੇਰੇ ਕਰੀਦੀ ਸੀ। ਤਕਰੀਬਨ ਮੈਂ ਜਿਵੇਂ 2:30 ਵਜੇ ਨਿਕਲ ਜਾਂਦਾ ਸੀਗਾ ਰਾਤ ਨੂੰ ਹੀ, ਤੇ 6:30 7 ਵਜੇ ਘਰ ਆ ਜਾਂਦਾ ਸੀ। ਘਰ ਆ ਕੇ ਆਪਦਾ ਤਿਆਰ ਹੋ ਕੇ ਸਕੂਲ ਚਲੇ ਜਾਣਾ ਸੀ।
ਸਕੂਲ ਤੋਂ ਵਾਪਸ ਆ ਕੇ ਫਿਰ ਜੋ ਘਰ ਦੇ ਕੰਮ ਸੀਗੇ ਉਹ ਕਰ ਲਈਦੇ ਸੀ। ਉਸ ਤੋਂ ਬਾਅਦ ਜੇ ਸ਼ਾਮ ਨੂੰ ਵੀ ਟਾਈਮ ਲੱਗਦਾ ਸੀ, ਸ਼ਾਮ ਨੂੰ ਵੀ ਸਾਈਕਲਿੰਗ ਕਰ ਲਈਦੀ ਸੀਗੀ।
ਜੀ, ਯਾਨੀ ਕਿ ਜਨੂੰਨ ਚੜ੍ਹਿਆ ਸੀ ਸਾਈਕਲਿੰਗ ਦੇ ਵਿੱਚ ਨਾਮ ਬਣਾਉਣਾ ਗਾ।
ਬਿਲਕੁਲ ਬਿਲਕੁਲ, ਇਹ ਜਨੂੰਨ ਹੀ ਹੋਣਾ ਚਾਹੀਦਾ। ਪਹਿਲਾਂ ਤਾਂ ਵੈਸੇ ਮੈਂ ਇਹੀ ਸੋਚਿਆ ਸੀਗਾ ਵੀ ਮੈਂ 100 ਕਿਲੋਮੀਟਰ ਲਾ ਕੇ ਵੇਖਣੀ ਕਿੰਨੇ ਦਿਨ ਲੱਗਦੀ ਹੈ। ਉਦੋਂ ਮੈਨੂੰ ਕੋਈ ਵੀ ਰਿਕਾਰਡ ਦਾ ਨਹੀਂ ਸੀ ਮੈਂ ਰਿਕਾਰਡ ਬਣਾਉਣਾ ਹੈ। ਇਹ ਤਾਂ ਮੈਨੂੰ ਤਕਰੀਬਨ 150-200 ਦਿਨ ਲਗਾਤਾਰ ਲਾਉਣ ਤੋਂ ਬਾਅਦ ਪਤਾ ਲੱਗਿਆ ਵੀ ਇਸ ਤਰ੍ਹਾਂ ਜਿਹੜਾ ਨਾਮ ਦਰਜ ਹੋ ਸਕਦਾ ਕਿਸੇ ਬੁੱਕ ਦੇ ਵਿੱਚ।
ਜੀ।
ਫਿਰ ਮੈਂ ਟਰਾਈ ਕੀਤਾ ਜੀ।
ਜੀ, ਤੇ ਆਪਾਂ ਬੇਸਿਕ ਸਵਾਲਾਂ ਤੇ ਆਉਂਦੇ ਹਾਂ, ਇਹ ਵੀ ਗੱਲਬਾਤ ਕਰਾਂਗੇ ਕਦੋਂ ਤੁਹਾਡੇ ਮਨ ਦੇ ਵਿੱਚ ਆਈਡੀਆ ਆਇਆ ਤੇ ਸ਼ੁਰੂਆਤੀ ਜਿਵੇਂ ਕਿ ਸਾਈਕਲ ਪ੍ਰੋਪਰ ਤੌਰ ਤੇ ਸਾਈਕਲ ਲਈ ਸੀ ਕਿ ਕੋਈ ਦੇਸੀ ਸਾਈਕਲ ਤੇ ਕੰਮ ਚਲਾਇਆ ਸੀ?
ਤੇ ਨਹੀਂ, ਸ਼ੁਰੂਆਤੀ ਤਾਂ ਜਿਸ ਤਰ੍ਹਾਂ ਦੱਸਿਆ ਸੀ, ਬੇਟੇ ਦਾ ਸਾਈਕਲ ਸੀ ਘਰੇ ਹੀ, ਛੋਟਾ ਸਾਈਕਲ ਹੀ ਸੀਗਾ, ਤੇ ਉਦੋਂ ਨਾ ਹੀ ਸਾਨੂੰ ਸਾਈਕਲਿੰਗ ਦੀ ਕੋਈ ਪ੍ਰੋਪਰ ਗਾਈਡੈਂਸ ਸੀਗੀ। ਉਹ ਸਾਈਕਲ ਛੋਟਾ ਹੋਣ ਕਰਕੇ ਗੋਡੇ ਪ੍ਰੋਪਰ ਮੁੜਦੇ ਨਹੀਂ ਸੀਗੇ। 10 ਕਿਲੋਮੀਟਰ ਲਾ ਕੇ ਵੀ ਸਾਰਾ ਦਿਨ ਤਕਰੀਬਨ ਗੋਡੇ ਦਰਦ ਕਰਦੇ ਰਹਿੰਦੇ ਸੀ ਤੇ ਪਏ ਰਹਿਣਾ। ਤੇ ਘਰਦਿਆਂ ਨੇ ਵੀ ਕਹਿਣਾ ਵੀ ਤੁਸੀਂ ਕੀ ਸਾਈਕਲਿੰਗ ਕਰਦੇ ਆ, ਸਾਰਾ ਦਿਨ ਆ ਕੇ ਤੁਸੀਂ ਕਹਿੰਦੇ ਰਹਿੰਦੇ ਗੋਡੇ ਦੁਖੀ ਜਾਂਦੇ ਆ, ਪਏ ਰਹਿੰਦੇ ਆ, ਇਹਦੇ ਨਾਲੋਂ ਤਾਂ ਐਥਲੈਟਿਕਸ ਹੀ ਚੰਗੀ ਸੀਗੀ। ਤੇ ਫਿਰ ਜਿਵੇਂ ਜਿਵੇਂ ਬਠਿੰਡਾ ਸਾਈਕਲਿੰਗ ਗਰੁੱਪ ਨਾਲ ਜੁੜੇ, ਸਾਨੂੰ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਵੀ ਇੰਨੀ ਹਾਈਟ ਵਾਸਤੇ ਇੰਨਾ ਸਾਈਕਲ ਚਾਹੀਦਾ, ਇੱਥੇ ਤੁਹਾਡੀ ਜਿਹੜੀ ਆ ਕਾਠੀ ਦੀ ਹਾਈਟ ਚਾਹੀਦੀ ਹੈ, ਇਸ ਤਰ੍ਹਾਂ ਪੈਡਲਿੰਗ ਕਰਨੀ ਹੈ। ਤੇ ਉਸ ਤੋਂ ਬਾਅਦ ਤਾਂ ਫਿਰ 100 100, 200 200, 400, 600 ਕਿਲੋਮੀਟਰ ਵੀ ਲਾਈਆਂ, ਵੀ ਕੋਈ ਸਮੱਸਿਆ ਹੀ ਨਹੀਂ ਗਈ।
ਤੇ ਜੋ ਤੁਹਾਡੇ ਨਾਲ ਮੁੰਡੇ ਇਸ ਰੋਡ ਤੇ ਦਿਖਾਈ ਦਿੰਦੇ ਸੀ ਸਾਨੂੰ, ਉਹ ਕਦੋਂ ਮਿਲਣ ਲੱਗੇ? ਤੁਸੀਂ ਉਹਨਾਂ ਤੱਕ ਅਪਰੋਚ ਕਰੀ ਕਿ ਉਹਨਾਂ ਨੇ ਤੁਹਾਨੂੰ ਦੇਖ ਕੇ ਅਪਰੋਚ ਕਰੀ ਤੁਹਾਡੇ ਨਾਲ?
ਤਕਰੀਬਨ ਜਦੋਂ ਵੀ ਰਸਤੇ ਤੇ ਨਿਕਲੀਦਾ ਹੈ, ਬਠਿੰਡੇ ਦੇ ਇਹ ਸਾਈਕਲਿਸਟ ਮਿਲ ਜਾਂਦੇ ਆ, ਫਰੀਦਕੋਟ ਦੇ ਸਾਈਕਲਿਸਟ ਮਿਲਦੇ ਆ, ਜਾਂ ਆਸੇ-ਪਾਸੇ ਪਿੰਡਾਂ ਦੇ ਵੀ ਬਹੁਤ ਸਾਈਕਲਿਸਟ ਮਿਲ ਜਾਂਦੇ ਆ। ਇਸ ਤਰ੍ਹਾਂ ਹੀ ਤਕਰੀਬਨ ਜਾਣ ਪਛਾਣ ਘੇਰਾ ਵੱਧਦਾ ਗਿਆ। ਤਕਰੀਬਨ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਸਾਈਕਲਿਸਟ ਹੈ ਜਿਹੜੇ ਤਕਰੀਬਨ ਜਾਣਦੇ ਆ ਜੀ।
ਯਾਨੀ ਕਿ ਉਹਨਾਂ ਨਾਲ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ।
ਸੋਸ਼ਲ ਮੀਡੀਆ ਤੇ ਵੀ ਜੁੜੇ ਆ, ਮਿਲਦੇ ਵੀ ਅਸੀਂ ਰਹਿੰਦੇ ਆ। ਜਦੋਂ ਵੀ ਕਿਤੇ ਸਾਡੀ ਰਾਈਡ ਹੁੰਦੀ ਹੈ, ਬਠਿੰਡੇ ਰਾਈਡ ਹੋਵੇ, ਅੰਮ੍ਰਿਤਸਰ ਰਾਈਡ ਹੋਵੇ, ਹੁਸ਼ਿਆਰਪੁਰ ਹੋਵੇ ਜਾਂ ਹੋਰ ਜਲੰਧਰ ਹੋਵੇ, ਕਿਤੇ ਵੀ ਹੋਵੇ ਰਾਈਡ ਤੇ ਅਸੀਂ ਤਕਰੀਬਨ 100-150 ਸਾਈਕਲਿਸਟ ਸਾਰੇ ਪੰਜਾਬ ਦੇ ਇਕੱਠੇ ਹੋ ਜਾਂਦੇ ਆ ਜੀ।
ਤੇ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਕਲੱਬਾਂ ਬਣੀਆਂ ਸਾਈਕਲਿੰਗ ਦੀਆਂ ਜੀ?
ਤਕਰੀਬਨ ਸਾਰੇ ਪੰਜਾਬ 'ਚ ਹੀ ਬਣੀਆਂ ਹੋਈਆਂ ਜੀ, ਹਰੇਕ ਜ਼ਿਲ੍ਹੇ ਦੇ ਵਿੱਚ ਬਣੀ ਆ, ਕੁਛ ਅਲੱਗ ਸ਼ਹਿਰਾਂ ਦੇ ਵਿੱਚ ਵੀ ਬਣੀਆਂ ਹੋਈਆਂ ਜੀ, ਜਿਹੜੇ ਸਾਈਕਲਿੰਗ ਨੂੰ ਪ੍ਰਮੋਟ ਕਰ ਰਹੇ ਆ।
ਜੀ, ਉਹ ਕਿਹੜੇ-ਕਿਹੜੇ ਇਨਸਾਨ ਨੇ ਜਾਂ ਕਿਹੜੀਆਂ-ਕਿਹੜੀਆਂ ਕਲੱਬਾਂ ਜਿਹੜੀਆਂ ਜ਼ਿਆਦਾ ਪ੍ਰਮੋਟ ਕਰ ਰਹੀਆਂ ਨੇ?
ਜਿਸ ਤਰ੍ਹਾਂ ਬਠਿੰਡਾ ਸਾਈਕਲਿੰਗ ਗਰੁੱਪ ਹੈ, ਪ੍ਰੀਤ ਬਰਾੜ ਜੀ ਆ ਉੱਥੇ ਹੀ, ਮੁਕਤਸਰ ਦੇ ਹੈਗੇ ਆ ਮੁਕਤਸਰ ਸਾਈਕਲ ਰਾਈਡਰਸ, ਇਸ ਤਰ੍ਹਾਂ ਜਲੰਧਰ ਦੇ ਹੈਗੇ ਆ ਹੌਕਸ ਰਾਈਡਰ, ਤਕਰੀਬਨ ਹੋਰ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਹੈ।
ਜੀ, ਯਾਨੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਗੇਮ ਖੇਡੀ ਜਾ ਰਹੀ ਆ। ਵੈਸੇ ਲੋਕਡਾਊਨ ਤੋਂ ਬਾਅਦ ਹੀ ਜ਼ਿਆਦਾ ਪ੍ਰਭਾਵ ਹੋਇਆ ਇਸ ਗੇਮ ਦਾ, ਜਿਵੇਂ ਕਿ ਨਵੇਂ ਨੌਜਵਾਨਾਂ 'ਤੇ ਪ੍ਰਭਾਵ ਛੱਡਿਆ ਇਸ ਗੇਮ ਨੇ।
ਬਿਲਕੁਲ, ਲੋਕਡਾਊਨ ਦਾ ਕਰਕੇ ਅਸੀਂ ਸਾਰੇ ਹੀ ਤਕਰੀਬਨ ਫ੍ਰੀ ਸੀਗੇ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ, ਗਰਾਊਂਡ ਵਿਹਲੇ ਸੀ, ਕੰਮਕਾਰ ਸਾਰੇ ਬੰਦ ਸੀਗੇ, ਤੇ ਉਦੋਂ ਤਕਰੀਬਨ ਸਾਈਕਲਾਂ ਦੇ ਰੇਟ ਵੀ ਬਹੁਤ ਜ਼ਿਆਦਾ ਵਧੇ ਹੈ।
ਜਿਹੜਾ ਸਾਈਕਲ ਪਹਿਲਾਂ ਲੋਕਡਾਊਨ ਤੋਂ 10,000 ਦਾ ਮਿਲ ਰਿਹਾ ਸੀ, ਉਹੀ 15-16 ਹਜ਼ਾਰ ਦਾ ਹੋ ਗਿਆ ਸੀਗਾ ਲੋਕਡਾਊਨ ਦੇ ਵਿੱਚ ਹੀ।
ਤੇ ਤੁਸੀਂ ਸਾਈਕਲਿੰਗ ਦੇ 'ਚੋਂ ਜਾਂਦੇ ਸੀ ਰੋਡ 'ਤੇ ਲੋਕਡਾਊਨ ਦੇ ਵਿੱਚ, ਪੰਜਾਬ ਪੁਲਿਸ ਵਾਲੇ ਜਿਨ੍ਹਾਂ ਨੇ ਕਿ ਘਰਾਂ ਦੇ ਵਿੱਚ ਲੋਕ ਬੰਦ ਕਰੇ ਸੀਗੇ, ਉਹਨਾਂ ਦੀ ਡਿਊਟੀ ਲੱਗੀ ਸੀਗੀ, ਤੇ ਤੁਹਾਨੂੰ ਨਹੀਂ ਕਿਹਾ ਉਹਨਾਂ ਨੇ ਘਰੇ ਬਹਿ ਜਾਓ ਬਾਈ, ਕਿਹੜੇ ਕੰਮ ਨੂੰ ਪਏ ਹੋ?
ਇਹ ਕਈ ਜ਼ਿਲ੍ਹਿਆਂ ਦੇ ਵਿੱਚ ਵੈਸੇ ਉਦੋਂ ਖਬਰਾਂ ਸੁਣਦੇ ਸੀ ਵੀ ਸਾਈਕਲਾਂ ਨੂੰ ਰੋਕ ਲੈਂਦੇ ਸੀ, ਉਹਨਾਂ ਨੂੰ ਡੰਡ ਬੈਠਕਾਂ ਵੀ ਕਈਆਂ ਨੂੰ ਕਢਾਉਂਦੇ ਸੀ ਜਾਂ ਕਈਆਂ ਦੇ ਸਾਈਕਲ ਹੀ ਫੜ ਕੇ ਰੱਖ ਲੈਂਦੇ ਸੀ, ਪਰ ਮੈਨੂੰ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਸਾਡੀ ਪੰਜਾਬ ਪੁਲਿਸ ਨੇ ਇਸ ਤਰ੍ਹਾਂ ਦਾ ਬਹੁਤ ਸਹਿਯੋਗ ਦਿੱਤਾ, ਕਿਉਂਕਿ ਸਾਨੂੰ ਕਿਸੇ ਤਰ੍ਹਾਂ ਦਾ ਉਸ ਸਮੇਂ ਡਰ ਹੀ ਨਹੀਂ ਸੀਗਾ, ਕਿਉਂਕਿ ਅਸੀਂ ਵੇਖਦੇ ਸੀ ਵੀ ਸੜਕਾਂ ਦੇ ਉੱਤੇ ਤਕਰੀਬਨ ਪੰਜਾਬ ਪੁਲਿਸ ਦੇ ਉਦੋਂ ਨਾਕੇ ਲੱਗੇ ਹੁੰਦੇ ਸੀ, ਬੈਠੇ ਹੁੰਦੇ ਸੀਗੇ, ਤੇ ਕਿਸੇ ਵੀ ਤਰ੍ਹਾਂ ਦਾ ਲੁੱਟ ਖੋਹ ਦਾ ਜਾਂ ਉਸ ਤਰ੍ਹਾਂ ਦਾ ਸਾਨੂੰ ਕੋਈ ਡਰ ਨਹੀਂ ਸੀਗਾ।
ਤੇ ਸਟਰਾਵਾ ਬਾਰੇ ਤੁਹਾਨੂੰ ਕਿਹੜੇ ਇਨਸਾਨ ਨੇ ਦੱਸਿਆ ਸੀ ਕਿ ਸਟਰਾਵਾ ਦੇ ਵਿੱਚ ਰੇਸਿੰਗ ਹੁੰਦੀ ਆ? ਤੁਸੀਂ ਦੱਸ ਰਹੇ ਸੀਗੇ ਕਿ ਅਸੀਂ ਰੇਸਿੰਗ ਕਰਦੇ ਰਹਿੰਦੇ ਸੀਗੇ ਤੇ ਜ਼ਿਆਦਾ ਪਤਾ ਨਹੀਂ ਸੀਗਾ, ਸਟਰਾਵਾ ਬਾਰੇ ਕਿਸ ਨੇ ਦੱਸਿਆ ਸੀ?
ਸਟਰਾਵਾ ਬਾਰੇ ਸਾਡੇ ਬਠਿੰਡਾ ਸਾਈਕਲਿੰਗ ਗਰੁੱਪ ਦੇ ਦੋਸਤ ਹੈਗੇ ਆ, ਜਦੋਂ ਅਸੀਂ ਉਹਨਾਂ ਨੂੰ ਮਿਲੇ ਤਾਂ ਸਾਨੂੰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਸਟਰਾਵਾ ਐਪ ਹੈਗੀ ਆ, ਤੁਸੀਂ ਉਸ ਨੂੰ ਡਾਊਨਲੋਡ ਕਰ ਲਓ। ਹੁਣ ਜਦੋਂ ਵੀ ਕਿਤੇ ਜਾਈਦਾ ਤਾਂ ਸਟਰਾਵਾ, ਜਦੋਂ ਰਾਈਡ ਲਾਉਣ ਜਾਈਦਾ ਸਟਰਾਵਾ ਛੱਡ ਲਈਦਾ, ਜਦੋਂ ਰਾਈਡ ਬੰਦ ਕਰੀਦੀ ਹੈ ਸਟਰਾਵਾ ਬੰਦ ਕਰ ਦੇਈਦਾ, ਤੇ ਉਹ ਜਿਹੜੀ ਸਾਡੀ ਆ ਰਾਈਡ ਸੇਵ ਹੋ ਕੇ ਉਹਦੇ ਤੇ ਰਿਕਾਰਡ ਪਿਆ ਹੁਣ ਤੱਕ ਦਾ, 2018 ਤੋਂ ਲੈ ਕੇ ਹੁਣ ਤੱਕ ਦਾ ਜਿੰਨਾ ਵੀ ਹੈ।
ਜੀ, ਯਾਨੀ ਕਿ ਤੁਹਾਡਾ ਸਾਰਾ ਰਿਕਾਰਡ ਉਸ 'ਤੇ ਪਿਆ ਗਾ।
ਬਿਲਕੁਲ ਬਿਲਕੁਲ ਹੀ। ਹੁਣ ਤੱਕ ਮੈਂ ਤਕਰੀਬਨ 1,80,000 ਤੋਂ ਉੱਪਰ ਤਕਰੀਬਨ ਲਾ ਚੁੱਕਿਆ ਜੀ। 4 4.5, ਹਾਂਜੀ, ਕਿਲੋਮੀਟਰ ਹੀ।
1,80,000। ਥਕਾਨ ਤਾਂ ਬਹੁਤ ਹੁੰਦੀ ਹੋਵੇਗੀ ਉਹਨਾਂ ਸਮਿਆਂ 'ਚ।
ਨਹੀਂ, ਪਹਿਲਾਂ ਪਹਿਲਾਂ ਥਕਾਨ ਹੁੰਦੀ ਰਹੀ ਆ, ਹੁਣ ਤਾਂ ਤਕਰੀਬਨ 100, 200, 400 ਲਾ ਕੇ ਵੀ ਕੋਈ ਪਤਾ ਨਹੀਂ ਲੱਗਦਾ ਜੀ। ਬੋਡੀ ਤਕਰੀਬਨ ਕਹਿ ਸਕਦੇ ਆਦੀ ਹੋ ਗਈ ਆ ਸਾਈਕਲਿੰਗ ਦੀ।
ਤੁਸੀਂ ਦੱਸ ਰਹੇ ਹੋ 100, 200, 400 ਕਿਲੋਮੀਟਰ, ਲੱਗਦਾ ਨਹੀਂ ਅਸੀਂ ਇੰਨੀ ਦੂਰ ਇੰਟਰਵਿਊ ਕਰਨ ਜਾਈਏ ਮੋਟਰਸਾਈਕਲ 'ਤੇ ਥੱਕ ਜਾਂਦੇ ਹਾਂ, ਤੁਸੀਂ ਦੱਸ ਰਹੇ ਹੋ ਸਾਈਕਲ 'ਤੇ ਇੰਨਾ ਸਮਾਂ ਗੁਜ਼ਾਰਦੇ ਹੋ।
ਤੁਸੀਂ ਯਕੀਨ ਮੰਨੋ, ਮੈਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਣੀ ਹੁਣ ਬਹੁਤ ਔਖੀ ਲੱਗਦੀ ਹੈ। ਕਿਤੇ ਵੀ ਜਾਣਾ ਸਾਈਕਲ ਤੇ ਮੈਨੂੰ ਜਾਣਾ ਵਧੀਆ ਲੱਗਦਾ। ਮੈਂ ਪਿੱਛੇ ਜੇ ਟੀਮ ਲੈ ਕੇ ਜਾਣਾ ਸੀ ਗੁਰਦਾਸਪੁਰ ਹੀ ਬੱਚਿਆਂ ਦੀ, ਤੇ ਮੇਰੇ ਨਾਲ ਦੇ ਟੀਚਰ ਕਹਿੰਦੇ ਫਿਰ ਆਪਾਂ ਗੱਡੀ ਤੇ ਚੱਲਾਂਗੇ, ਤੇ ਮੈਂ ਕਿਹਾ ਵੀ ਬੱਚੇ 8 ਬੱਚੇ ਸੀ ਸਾਡੇ ਜ਼ਿਆਦਾ, ਮੈਂ ਇੱਕ ਗੱਡੀ ਤੇ ਆਉਣੇ ਨਹੀਂਗੇ, ਵੀ ਬੱਸ ਤੇ ਲੈ ਚੱਲੀਏ। ਉਹ ਕਹਿੰਦਾ ਨਹੀਂ, ਗੱਡੀ ਤੇ ਜਾਵਾਂਗੇ। ਫਿਰ ਮੈਂ ਯਾਰ ਬੱਚੇ ਔਖੇ ਹੋ ਜਾਣਗੇ, ਮੈਂ ਤੂੰ ਗੱਡੀ ਤੇ ਚੱਲ ਤੇ ਮੈਂ ਸਾਈਕਲ ਤੇ ਜਾਂਦਾ। ਮੈਂ ਸਾਈਕਲ ਤੇ ਗਿਆ ਗੁਰਦਾਸਪੁਰ, ਤੇ ਗੁਰਦਾਸਪੁਰ ਵੀ ਜਦੋਂ ਉੱਥੇ ਸਾਰੇ ਅਧਿਆਪਕ ਸਾਹਿਬਾਨਾਂ ਨੂੰ, DO ਸਾਹਿਬ ਨੂੰ ਉੱਥੋਂ ਦੇ ਪਤਾ ਲੱਗਿਆ, ਕੋਆਰਡੀਨੇਟਰ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਬੜੀ ਤਾਰੀਫ ਕੀਤੀ, ਬੱਚਿਆਂ ਨੂੰ ਸੌਖੇ ਕਰਨ ਦੇ ਮਾਰੇ ਤੁਸੀਂ ਆਪ ਸਾਈਕਲ ਤੇ ਆ ਗਏ।
ਜੀ। ਤੇ ਤੁਸੀਂ ਸਾਈਕਲ 'ਤੇ ਗਏ ਕੋਟਕਪੂਰੇ ਤੋਂ ਗੁਰਦਾਸਪੁਰ ਦੇ ਵਿੱਚ, ਤੇ ਅਸੀਂ ਵੀ ਸੋਚਿਆ ਸੀ ਕਿ ਇੰਟਰਵਿਊ ਕਰਨ ਸਾਈਕਲ 'ਤੇ ਜਾਇਆ ਕਰੀਏ, ਤੇ ਮੇਰਾ ਕੈਮਰਾਮੈਨ ਕਹਿੰਦਾ ਬਾਈ ਫਿਰ ਆਪਾਂ ਰਾਹ 'ਚ ਹੀ ਥੱਕ ਜਾਂਗੇ, ਇੰਟਰਵਿਊ ਤਾਂ ਹੋਣੀ ਨਹੀਂ ਗੀ।
ਨਹੀਂ, ਇਹ ਪਹਿਲਾਂ ਪਹਿਲਾਂ ਲੱਗਦਾ ਹੁੰਦਾ। ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਅਸੀਂ 10 ਕਿਲੋਮੀਟਰ ਰਾਈਡ ਸ਼ੁਰੂ ਕੀਤੀ ਤਾਂ ਸਾਰਾ ਦਿਨ ਆ ਕੇ ਪਿਆ ਰਹਿਣਾ। ਇੱਕ ਸਾਈਕਲ ਸਾਡੇ ਕੋਲ ਛੋਟੇ ਸੀ ਉਦੋਂ, ਘਰਦਿਆਂ ਨੇ ਕਹਿਣਾ ਗੋਡੇ ਦੁਖੀ ਜਾਂਦੇ ਤੇ ਕਹਿੰਦੇ ਕਿ ਕੀ ਤੁਸੀਂ ਸਾਈਕਲਿੰਗ ਕਰਦੇ ਆ, ਪਰ ਹੁਣ ਇਹ ਅਸੀਂ 100-200 ਕਿਲੋਮੀਟਰ ਲਾਉਣ ਤੋਂ ਬਾਅਦ ਵੀ ਕੋਈ ਫਰਕ ਨਹੀਂ ਪੈਂਦਾ ਜੀ।
ਸਟਰਾਵਾ ਦੀ ਰੇਸ ਆ, ਕੋਈ ਇਸ ਤਰ੍ਹਾਂ ਦੀ ਹੋਰ ਵੀ ਰੇਸ ਹੈਗੀ ਆ?
ਇੱਥੇ ਪਿੱਛੇ ਜੇ ਸਟਰਾਵਾ ਤੇ ਤਾਂ ਜਿਹੜਾ ਹੈਗਾ ਆਨਲਾਈਨ ਕੰਪੀਟੀਸ਼ਨ ਹੁੰਦੇ ਆ ਜੀ, ਤੇ ਆਪਣਾ ਪਿੱਛੇ ਜਿਹੇ ਹੀ ਆਪਣੇ ਬਾਬਾ ਫਰੀਦ ਮੇਲੇ ਤੇ ਰੋਡ ਤੇ ਰੇਸ ਕਰਵਾਈ ਸੀ ਜਿਹੜੀ ਘੱਟੋ ਘੱਟ 70, 75, 100 ਦੇ ਕਰੀਬ ਸਾਈਕਲਿਸਟ ਸੀਗੇ। ਇੱਕ ਲਾਈਨ ਤੇ ਖੜਾ ਕੇ ਉਹਨਾਂ ਨੇ ਸਟਾਰਟ ਦਿੱਤਾ ਸਾਰਿਆਂ ਨੇ, ਕੰਪੀਟੀਸ਼ਨ ਸੀ ਉਹ ਪ੍ਰੋਪਰ, ਤੇ ਉਹਨਾਂ ਨੇ ਪਹਿਲੇ 10 ਨੂੰ ਪ੍ਰਾਈਜ਼ ਦੇਣਾ ਸੀ। ਤੇ ਉਹਦੇ 'ਚ ਮੈਂ ਵੀ ਸੋਚਿਆ ਸੀ, ਲੋਕਾਂ ਕੋਲੇ ਤਕਰੀਬਨ ਮੇਰੇ ਦੋਸਤਾਂ ਕੋਲੇ ਲੱਖ ਲੱਖ, 2-2 ਲੱਖ ਦੇ ਸਾਈਕਲ ਵੀ ਸੀ, ਮੇਰੇ ਕੋਲੇ 16,000 ਦਾ ਸਾਈਕਲ ਸੀਗਾ। ਤੇ ਮੈਂ ਇਹ ਮੰਨ ਕੇ ਚੱਲਿਆ ਸੀ ਵੀ ਮੈਂ 10ਵੇਂ ਨੰਬਰ ਤੇ ਵੀ ਆ ਜਾਂ ਤਾਂ ਇਹਨਾਂ 'ਚ ਵੱਡੀ ਗੱਲ ਹੋਊਗੀ। ਤੇ ਮੇਰੇ ਅੱਗੇ ਤਕਰੀਬਨ ਕਾਫੀ ਪੱਤਰਕਾਰ ਖੜੇ ਸੀਗੇ, ਕੁਛ ਜਿਹੜੇ ਸਾਈਡ ਤੇ ਖੜੇ ਸੀ, ਜਿਹੜੇ ਸਾਈਕਲ ਜਦੋਂ ਸਟਾਰਟ ਦਿੱਤਾ ਉਹ ਪਹਿਲਾਂ ਨਿਕਲ ਗਏ। ਜਦੋਂ ਨੂੰ ਅਸੀਂ ਸਾਈਕਲ ਤੋਰਿਆ, ਤਕਰੀਬਨ ਵੀ ਮੇਰੇ ਤੋਂ ਘੱਟੋ ਘੱਟ ਕਿਲੋਮੀਟਰ ਅੱਗੇ 10 ਬੰਦੇ ਲੰਘ ਚੁੱਕੇ ਸੀਗੇ।
ਜੀ।
ਤੇ ਮੈਨੂੰ ਵੀ ਲੱਗਦਾ ਸੀ ਹੁਣ ਮੁਸ਼ਕਲ ਹੈ, ਪਰ ਉਹ ਪਰਮਾਤਮਾ ਦੀ ਕਿਰਪਾ ਰਹੀ, ਪਤਾ ਨਹੀਂ ਇੰਨੀ ਪਾਵਰ ਕਿੱਥੋਂ ਆਈ। ਉਹ ਪੁਲਿਸ ਵਾਲੇ ਜਿਹੜੇ ਸਾਡੇ ਨਾਲ ਨਾਲ ਜਾ ਰਹੇ ਸੀ ਮੋਟਰਸਾਈਕਲ ਤੇ, ਉਹ ਵੀ ਕਹਿੰਦੇ ਯਾਰ ਕਮਾਲ ਹੋ ਗਈ, ਕਿਲੋਮੀਟਰ ਦੀ ਲੀਡ ਕਵਰ ਕਰਕੇ। ਉਸ ਤੋਂ ਬਾਅਦ ਜਦੋਂ ਵਾਪਸ ਆਇਆ ਮੈਂ ਫਸਟ ਆ ਗਿਆ ਤੇ ਜਿਹੜਾ ਬੱਚਾ ਸੈਕੰਡ ਆਇਆ ਏ ਉਹ ਮੈਥੋਂ ਘੱਟੋ ਘੱਟ 1.5-2 ਕਿਲੋਮੀਟਰ ਪਿੱਛੇ ਸੀ।
ਜੀ, ਤੇ ਇੱਕ ਮੈਂ ਗੱਲ ਹੋਰ ਕਰਨੀ ਚਾਹੁੰਦਾ, ਜਿਵੇਂ ਮਹਿੰਗੇ ਸਾਈਕਲ ਦਾ ਵੀ ਫਰਕ ਹੁੰਦਾ, ਮਹਿੰਗਾ ਸਾਈਕਲ ਆਪਣੇ ਆਪ ਕੋਈ ਖਿੱਚਦਾ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਹੋਵੇ ਉਹਦੇ ਵਿੱਚ ਐਕਟੀਵਿਟੀ।
ਜਿਹੜੇ ਮਹਿੰਗੇ ਸਾਈਕਲ ਆ ਇਹਨਾਂ ਦਾ ਫਰਕ ਜ਼ਰੂਰ ਹੁੰਦਾ ਹੈ, ਸਪੀਡ ਦਾ ਫਰਕ ਹੁੰਦਾ ਹੈ, ਪਰ ਉਹ ਸਪੀਡ ਨਿਕਲਣੀ ਹੈ ਜਿਹੜੀ ਉਹ ਪ੍ਰੈਕਟਿਸ ਨਾਲ ਨਿਕਲਣੀ ਹੈ। ਜੇ ਤੁਹਾਡੀ ਵਧੀਆ ਪ੍ਰੈਕਟਿਸ ਹੈਗੀ ਆ ਉਸ ਹਿਸਾਬ ਦੀ, ਫਿਰ ਉਹ 40-50 ਦੀ ਸਪੀਡ ਤੇ ਵੀ ਚੱਲ ਜਾਂਦਾ ਹੈ, ਪਰ ਉਹ ਪ੍ਰੈਕਟਿਸ ਨਾਲ ਨਿਕਲਣੀ ਹੈ। ਜਿਸ ਤੋਂ ਵਰਲਡ ਦੇ ਵਿੱਚ ਵੇਖਿਆ ਜਾਵੇ ਸਭ ਤੋਂ ਮਹਿੰਗਾ ਸਾਈਕਲ ਜਿਹੜਾ 26 ਲੱਖ ਦਾ ਸਾਈਕਲ ਹੈ, ਉਹ ਇੱਕ ਘੰਟੇ ਦੇ ਵਿੱਚ 60 ਕਿਲੋਮੀਟਰ ਚੱਲਦਾ ਹੈ।
ਜੀ।
ਪਰ ਜੇ ਮੈਂ ਕਹਾਂ ਵੀ ਇੱਕ ਘੰਟੇ 'ਚ 60 ਕਿਲੋਮੀਟਰ ਚਲਾ ਦੂੰ, ਸ਼ਾਇਦ ਹੋ ਸਕਦਾ ਮੈਥੋਂ ਨਾ ਚੱਲੇ ਉਹ, ਕਿਉਂਕਿ ਉਹ ਉਨੀ ਪ੍ਰੈਕਟਿਸ ਵੀ ਚਾਹੀਦੀ ਆ, ਉਨੀ ਪਾਵਰ ਵੀ ਚਾਹੀਦੀ ਉਹਦੇ ਵਾਸਤੇ।
ਜੀ।
ਇਕੱਲਾ ਸਾਈਕਲ ਹੀ ਮਾਇਨੇ ਨਹੀਂ ਰੱਖਦਾ, ਉਹਦੇ ਵਾਸਤੇ ਮਿਹਨਤ ਤੇ ਤੁਹਾਡੀ ਖੁਰਾਕ ਹੈ ਜਿਹੜੀ ਉਹ ਵੀ ਬਹੁਤ ਜ਼ਰੂਰੀ ਹੈ।
ਜਿਵੇਂ ਕਿ ਇਕੱਲਾ ਸਾਈਕਲ ਮਾਇਨੇ ਨਹੀਂ ਰੱਖਦਾ, ਮਿਹਨਤ ਤੇ ਖੁਰਾਕ। ਤੇ ਖੁਰਾਕ ਦੇ ਵਿੱਚ ਕੀ ਕੁਝ ਲੈਂਦੇ ਹੋ? ਮਿਹਨਤ ਤਾਂ ਤੁਹਾਡੀ ਬਹੁਤ ਜ਼ਿਆਦਾ ਹੈਗੀ, ਜਿਵੇਂ ਕਿ ਪਹਿਲਾਂ ਤੁਸੀਂ ਹੋਰ ਗੇਮਾਂ ਦੇ ਵਿੱਚ ਵੀ ਪਾਰਟੀਸਪੇਟ ਕਰਿਆ ਅਤੇ ਅਵਲ ਆਉਂਦੇ ਰਹੇ ਹੋ, ਅਤੇ ਖੁਰਾਕ ਦੇ ਵਿੱਚ ਕੀ ਕੁਝ ਲੈਂਦੇ ਹੋ?
ਖੁਰਾਕ ਦੇ ਵਿੱਚ ਜਿਸ ਤਰ੍ਹਾਂ ਮੈਂ ਡੇਲੀ ਜਦੋਂ 100 ਕਿਲੋਮੀਟਰ ਲਾਉਣਾ ਏ, ਤਕਰੀਬਨ 1.5 ਤੋਂ 2 ਕਿਲੋ ਤਾਂ ਮੇਰਾ ਦੁੱਧ ਹੁੰਦਾ ਏ। ਪ੍ਰੋਟੀਨ ਕਈ ਵਾਰੀ ਮੈਂ ਦੇਸੀ ਪ੍ਰੋਟੀਨ ਬਣਾ ਲੈਂਦਾ ਏ ਪੰਸਾਰੀ ਤੋਂ ਹੀ, ਉਹ ਖਾ ਲਈਦਾ, ਜਾਂ ਕਈ ਵਾਰੀ ਬਣਿਆ ਬਣਾਇਆ ਜਿਵੇਂ ਵੇ ਪ੍ਰੋਟੀਨ ਆਉਂਦਾ ਉਹ ਲੈ ਲਈਦਾ। ਫਰੂਟ ਹੋ ਗਏ, ਸੀਜ਼ਨਲੀ ਫਰੂਟ ਕੋਈ ਵੀ ਹੈ ਉਹ ਲਈਦਾ।
ਅਤੇ ਅੱਜ ਤੋਂ 4-5 ਸਾਲ ਤੁਹਾਨੂੰ ਪਹਿਲਾਂ ਮਿਲਿਆ ਸੀ ਮੈਂ, ਰੰਗ ਲਾਲ ਸੇਬ ਵਰਗਾ ਸੀਗਾ। ਮੈਨੂੰ ਲੱਗਦਾ ਸਾਈਕਲ ਚਲਾ ਚਲਾ ਕੇ ਰੰਗ ਵੀ ਪੂਰਾ ਪੱਕੇ ਅਫੀਮ ਵਰਗਾ ਕਰਾ ਲਿਆ, ਜੋ ਗਾਣਾ ਚੱਲਿਆ ਸੀ ਮਿੱਤਰਾਂ ਦਾ ਰੰਗ ਪੱਕਾ ਅਫੀਮ ਵਰਗਾ।
ਬਿਲਕੁਲ ਬਿਲਕੁਲ, ਸਾਈਕਲਿੰਗ ਨਾਲ ਜਾਂ ਜਦੋਂ ਧੁੱਪ ਦੇ ਵਿੱਚ ਰਹਿੰਦੇ ਹਾਂ ਤਾਂ ਇਸ ਚੀਜ਼ ਦਾ ਫਰਕ ਤਾਂ ਪੈਂਦਾ ਹੀ ਹੈ। ਜੇ ਛਾਂ ਦੇ ਵਿੱਚ ਰਵਾਂਗੇ, ਏਸੀ ਦੇ ਵਿੱਚ ਰਵਾਂਗੇ, ਰੰਗ ਨੈਚੁਰਲੀ ਉਹਦੇ ਨਾਲ ਸਾਫ਼ ਹੋ ਜਾਂਦਾ ਥੋੜ੍ਹਾ ਜਿਹਾ।
ਜੀ, ਅਤੇ ਪਹਿਲਾਂ ਤੁਸੀਂ ਕਿਹੜਾ ਅਵਾਰਡ ਜਿੱਤਿਆ ਸੀ, ਜਿਵੇਂ ਕਿ ਏਸ਼ੀਆ ਬੁੱਕ 'ਚ ਰਿਕਾਰਡ ਹੋਇਆ ਸੀ ਕਿ
ਸਭ ਤੋਂ ਪਹਿਲਾਂ ਮੇਰਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਹੋਇਆ ਸੀ ਨਾਮ।
ਕਿਸ ਸੰਨ ਦੇ ਵਿੱਚ ਜੀ?
ਇਹ ਤਕਰੀਬਨ 2021 ਦੇ ਵਿੱਚ ਹੋਇਆ ਸੀ।
ਉਸ ਤੋਂ ਬਾਅਦ ਕਿੰਨੇ ਕਿੰਨੇ ਸਮੇਂ ਬਾਅਦ ਕਿਹੜਾ ਕਿਹੜਾ ਅਵਾਰਡ ਮਿਲਿਆ?
ਉਸ ਤੋਂ ਬਾਅਦ ਨਾਲ ਦੀ ਨਾਲ ਜਿਹਦਾ ਇੱਕ ਮਹੀਨੇ 2 ਮਹੀਨੇ ਬਾਅਦ ਹੀ ਤਕਰੀਬਨ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਹੀ ਫਿਰ ਉਸ ਤੋਂ ਬਾਅਦ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ, ਫਿਰ world greatest book of record ਦੇ ਵਿੱਚ ਹੋਇਆ ਜੀ 2022-23 ਦੇ ਵਿੱਚ ਹੀ।
ਤੇ ਯਾਨੀ ਕਿ ਇਕੱਲਾ ਗਿਨੀਜ਼ ਬੁੱਕ ਰਹਿ ਗਿਆ?
ਆਹ Guinness World Book of Record ਦਾ ਹੈਗਾ। ਰਿਕਾਰਡ ਤਾਂ ਹੋਰ ਵੀ ਕਾਫੀ ਹੈਗੇ ਆ ਜੀ। ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਵੀ ਨਾਮ ਦਰਜ ਹੋ ਸਕਿਆ ਟਰਾਈ ਕਰਦੇ ਰਵਾਂਗੇ।
ਜੀ, ਜਿਵੇਂ ਪਰਮਿੰਦਰ ਜੀ ਤੁਸੀਂ ਦੱਸ ਰਹੇ ਹੋ ਏਸ਼ੀਆ ਬੁੱਕ ਹੋ ਗਿਆ ਤੇ ਜਾਂ ਫਿਰ ਇੰਡੀਆ ਬੁੱਕ ਹੋ ਗਿਆ, ਕਿੰਗ ਦਾ ਵੀ ਮਿਲਿਆ ਹੋਇਆ, ਐਕਸਕਲੂਸਿਵ ਵੀ ਮਿਲਿਆ ਹੋਇਆ। ਇਹ ਇਕੱਲੇ ਸਨਮਾਨ ਹੀ ਮਿਲਿਆ ਕਿ ਕੋਈ ਪੈਸਾ ਵੀ ਨਾਲ ਮਿਲਦਾ ਇਹਨਾਂ ਦੇ?
ਨਹੀਂ, ਉਹਨਾਂ ਵੱਲੋਂ ਮੈਡਲ ਆਉਂਦਾ, ਸਰਟੀਫਿਕੇਟ ਆਉਂਦਾ ਏ, ਬੈਜ ਲਾਉਣ ਵਾਸਤੇ ਆਉਂਦੇ ਆ, ਇਹੀ ਤਕਰੀਬਨ ਉਹ ਦਿੰਦੇ ਆ ਜੀ। ਤੇ ਪੇਮੈਂਟ ਇਹਨਾਂ ਲਈ ਕੋਈ ਨਹੀਂ ਹੁੰਦੀ।
ਯਾਨੀ ਕਿ ਸ਼ੌਕ ਲਈ ਕੰਮ ਕਰ ਰਹੇ ਹੋ?
ਹਾਂਜੀ, ਸ਼ੌਂਕ ਲਈ।
ਤੇ ਗਿਨੀਜ਼ ਬੁੱਕ ਵਾਲੇ ਤਾਂ ਦਿੰਦੇ ਹੋਣਗੇ?
ਗਿਨੀਜ਼ ਵਾਲੇ ਵੀ ਮੈਨੂੰ ਲੱਗਦਾ ਵੀ ਹੋ ਸਕਦਾ ਵੀ ਦਿੰਦੇ ਹੋਣ, ਪਰ ਜਿੱਥੋਂ ਤੱਕ ਮੈਂ ਸੁਣਿਆ ਵੀ ਕਹਿੰਦੇ ਸ਼ਾਇਦ ਵੀ ਉਹ ਵੀ ਨਹੀਂ ਦਿੰਦੇ ਗੇ। ਪਰ ਜੇ Guinness World Book of Record ਦੇ ਵਿੱਚ ਨਾਮ ਦਰਜ ਹੁੰਦਾ ਤਾਂ ਕੋਈ ਨਾ ਕੋਈ ਕੰਪਨੀਆਂ, ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਜੀ, ਉਹ ਸਪਾਂਸਰ ਕਰ ਦਿੰਦੀਆਂ।
ਜੀ।
ਉਹ ਕਈ ਵਾਰੀ ਦੇ ਦਿੰਦੇ ਆ।
ਵਰਲਡ ਟੂਰ ਤੱਕ ਵੀ ਦਿੰਦੀਆਂ ਮੈਂ ਸੁਣਿਆ।
ਵਰਲਡ ਟੂਰ ਤੱਕ ਵੀ ਦੇ ਸਕਦੇ ਆ, ਉਹ ਕੰਪਨੀਆਂ ਤੇ ਡਿਪੈਂਡ ਕਰਦਾ ਹੈ।
ਤੁਹਾਨੂੰ ਨਹੀਂ ਕਿਸੇ ਨੇ ਸਪਾਂਸਰ ਕਰਿਆ ਅੱਜ ਤੱਕ?
ਨਹੀਂ, ਅਜੇ ਤੱਕ ਨਹੀਂ। ਮੈਨੂੰ ਇੱਕ ਵਾਰੀ ਸਾਈਕਲ ਵਾਲਿਆਂ ਨੇ ਕਿਹਾ ਸੀ ਵੀ ਤੁਹਾਨੂੰ ਸਾਈਕਲ ਦੇਵਾਂਗੇ, ਤੇ ਮੇਰੀ ਆਦਤ ਆ ਮੈਂ ਕਦੇ ਦੁਬਾਰਾ ਉਹਨਾਂ ਨੂੰ ਫੋਨ ਨਹੀਂ ਕੀਤਾ। ਇੱਕ ਵਾਰੀ ਉਹਨਾਂ ਦੇ ਫੋਨ ਆਏ ਆ ਵੀ ਮੈਨੂੰ ਆਹ ਫੋਟੋ ਕਰਕੇ ਸਾਈਕਲ ਨਾਲ ਭੇਜ ਦਿਓ, ਇੱਥੇ ਕਰ ਦਿਓ, ਤੇ ਨਾ ਹੀ ਮੈਂ ਅਪਰੋਚ ਕੀਤੀ, ਤੇ ਬਾਅਦ ਚ ਸ਼ਾਇਦ ਹੋ ਸਕਦਾ ਉਹਨਾਂ ਦੇ ਵੀ ਦਿਮਾਗ ਚੋਂ ਨਿਕਲ ਗਿਆ ਹੋਵੇ।
ਯਾਨੀ ਕਿ ਖੁਦ ਦਾ ਹੀ ਖਰਚਾ ਕਰ ਰਹੇ ਹੋ?
ਹਾਂਜੀ, ਇਹ ਖਰਚਾ ਸਾਰਾ ਟੋਟਲੀ ਆਪਦਾ ਹੁੰਦਾ ਜੀ।
ਤੇ ਕੋਈ ਅਵਾਰਡ ਮਿਲਦਾ, ਉਹ 'ਤੇ ਵੀ ਉਸ ਸਮੇਂ ਵੀ ਖਰਚਾ ਹੁੰਦਾ ਕਿ ਨਹੀਂ?
ਬਿਲਕੁਲ ਬਿਲਕੁਲ, ਕਿਸੇ ਵੀ ਬੁੱਕ ਦੇ ਵਿੱਚ ਆਪਾਂ ਜਦੋਂ ਨਾਮ ਦਰਜ ਕਰਾਉਣਾ ਹੈ, ਉਹਨਾਂ ਦੀ ਫੀਸ ਰੱਖੀ ਹੁੰਦੀ ਹੈ, ਉਹ ਫੀਸ ਉਹਨਾਂ ਨੂੰ ਦੇਣੀ ਪੈਂਦੀ ਹੈ। ਪਹਿਲਾਂ ਤਾਂ ਉਹਨਾਂ ਨੂੰ ਸਾਰਾ ਆਪਦਾ ਰਿਕਾਰਡ ਭੇਜੀਦਾ ਹੈ, ਉਹਨਾਂ ਦੀ ਟੀਮ ਹੈ ਜਿਹੜੀ ਉਹ ਸਾਰੀ ਬੈਠ ਕੇ ਚੈੱਕ ਕਰਦੇ ਆ, ਜਦੋਂ ਸਹੀ ਪਾਉਂਦੇ ਆ ਫਿਰ ਉਹਨਾਂ ਨੂੰ ਜਿਹੜੀ ਫੀਸ ਹੁੰਦੀ ਹੈ ਪੇਮੈਂਟ ਉਹ ਪਾ ਦਈਦੀ ਹੈ, ਤੇ ਉਸ ਤੋਂ ਬਾਅਦ ਫਿਰ ਉਹ ਨਾਮ ਦਰਜ ਕਰ ਦਿੰਦੇ ਆ ਤੇ ਆਪਾਂ ਨੂੰ ਜਿਹੜਾ ਹੁੰਦਾ ਸਰਟੀਫਿਕੇਟ, ਮੈਡਲ, ਜੋ ਵੀ ਸਮਾਨ ਉਹ ਆਪਾਂ ਨੂੰ ਭੇਜ ਦਿੰਦੇ ਆ।
ਤੇ ਸਟਰਾਵਾ ਦੀ ਰੇਸ ਹੁੰਦੀ ਹੈ ਕੋਈ, ਇਸ ਦੇ ਵਿੱਚ ਇਸ ਤਰ੍ਹਾਂ ਦਾ ਚੱਲਦਾ ਗਾ ਕਿ ਚੀਟਿੰਗ ਹੋ ਸਕਦੀ ਆ? ਮੈਂ ਸੁਣਿਆ ਗਾ ਚੀਟਿੰਗ ਵੀ ਕੁਝ ਲੋਕ ਕਰਦੇ ਨੇ।
ਬਿਲਕੁਲ ਬਿਲਕੁਲ, ਇਹ ਤਕਰੀਬਨ ਤੁਸੀਂ ਹਰੇਕ ਪੰਜਾਬ ਦੇ ਜਾਂ ਇੰਡੀਆ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਹੀ ਇੱਕ ਅੱਧਾ ਤਕਰੀਬਨ ਹੁੰਦਾ ਹੀ ਹੈ ਵੀ ਜਿਹਨੂੰ ਆਪਾਂ ਕਹਿ ਸਕਦੇ ਵੀ ਉਹ ਬੰਦਾ ਚੀਟਿੰਗ ਕਰਦਾ। ਕਈ ਚੀਟਿੰਗ ਕਰਨ ਦੇ ਕਈ ਤਰੀਕੇ ਹੈਗੇ ਆ। ਉਹ ਤਕਰੀਬਨ ਮੈਂ ਕਹਿੰਦਾ ਵੀ ਸਾਈਕਲਿੰਗ ਨੂੰ ਬਦਨਾਮ ਕਰਨ ਵਾਲੇ ਬੰਦੇ ਹੀ ਹੈ। ਜਿਹੜੇ ਬੰਦੇ ਸਹੀ ਸਾਈਕਲਿੰਗ ਕਰ ਰਹੇ ਆ, ਇਹ ਉਹਨਾਂ ਨੂੰ ਵੀ ਬਦਨਾਮ ਕਰਦੇ ਆ।
ਯਾਨੀ ਕਿ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਆ ਜੋ ਕਿ ਸਾਈਕਲਿੰਗ ਨੂੰ ਬਦਨਾਮ ਕਰ ਰਹੇ ਆ। ਤੇ ਤੁਹਾਡਾ ਅਗਲਾ ਕੀ ਮਿਸ਼ਨ ਆ ਜੀ, ਕਿਹੜੇ ਮਿਸ਼ਨ ਦੇ ਲਈ ਕੰਮ ਕਰ ਰਹੇ ਹੋ?
ਕੋਸ਼ਿਸ਼ ਇਹੀ ਹੈ ਵੀ ਸਾਈਕਲਿੰਗ ਕਰੀਏ, ਫਿੱਟ ਰਹੀਏ, ਲੋਕਾਂ ਨੂੰ ਵੀ ਫਿੱਟ ਰਹਿਣ ਦਾ ਸੁਨੇਹਾ ਦਈਏ। ਤੇ ਅੱਜ ਕੱਲ੍ਹ ਜੋ ਨਸ਼ਿਆਂ ਦਾ ਹੈਗਾ ਚੱਲ ਰਿਹਾ ਰੁਝਾਨ, ਲੋਕਾਂ ਨੂੰ ਨਸ਼ਿਆਂ ਤੋਂ ਜਿਹੜਾ ਉੱਧਰੋਂ ਤੋੜ ਕੇ ਤੇ ਇੱਧਰ ਸਾਈਕਲਿੰਗ ਲਈ ਜਾਂ ਗੇਮਾਂ ਲਈ ਜੋੜਿਆ ਜਾਵੇ।
ਪਰਮਿੰਦਰ ਜੀ, ਵਧੀਆ ਤੁਸੀਂ ਗੱਲਬਾਤ ਕਰ ਰਹੇ ਹੋ, ਦੱਸ ਰਹੇ ਹੋ ਕਿ ਨੌਜਵਾਨ ਖੇਡਾਂ ਦੇ ਨਾਲ ਜੁੜਨ, ਜੁੜਨਾ ਵੀ ਚਾਹੀਦਾ, ਨਸ਼ਿਆਂ ਤੋਂ ਦੂਰ ਹੋਣ। ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਗਾ ਤੇ ਪੰਜਾਬ 'ਤੇ ਕਲੰਕ ਲੱਗਿਆ ਹੋਇਆ, ਉਹ ਕਲੰਕ ਦੂਰ ਹੋਣਾ ਚਾਹੀਦਾ। ਤੇ Parminder Singh Sidhu ਹੋਰ ਕਿਹੜੀ ਚੀਜ਼ ਦਾ ਸ਼ੌਕ ਰੱਖਦਾ, ਜਿਵੇਂ ਕਿ ਸਾਈਕਲਿੰਗ ਤੋਂ ਬਿਨਾਂ?
ਸਾਈਕਲਿੰਗ ਦੇ ਨਾਲ ਨਾਲ ਮੈਨੂੰ ਐਥਲੈਟਿਕਸ ਦਾ ਔਰ ਥੋੜ੍ਹਾ ਬਹੁਤਾ ਗੀਤਕਾਰੀ ਦਾ ਵੀ ਸ਼ੌਂਕ ਹੈ।
ਐਥਲੈਟਿਕ ਤੇ ਗੀਤਕਾਰੀ ਦਾ ਸ਼ੌਕ।
ਹਾਂਜੀ।
ਐਥਲੈਟਿਕ ਕਿੱਥੋਂ ਤੱਕ ਕਰੀ ਹੈ ਤੁਸੀਂ ਜੀ?
ਐਥਲੈਟਿਕਸ ਵੀ ਮੈਂ ਇੰਟਰਨੈਸ਼ਨਲ ਲੈਵਲ ਤੱਕ ਗਿਆ ਜੀ। ਪਹਿਲਾਂ ਜਦੋਂ ਪੜ੍ਹਦੇ ਸੀ ਯੂਨੀਵਰਸਿਟੀ ਦੇ ਵਿੱਚੋਂ ਮੇਰਾ ਗੋਲਡ ਮੈਡਲ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਹੀ। ਜਦੋਂ ਟੀਚਿੰਗ ਜੋਬ ਦੇ ਵਿੱਚ ਆ ਗਏ ਤਾਂ ਮੈਨੂੰ ਪਤਾ ਲੱਗਿਆ ਵੀ ਵੈਟਰਨ ਦੀਆਂ ਗੇਮਸ ਹੁੰਦੀਆਂ 35 ਪਲੱਸ ਤੋਂ ਉੱਪਰ ਜਿਹੜੇ ਹੁੰਦੇ ਆ, ਉਹਦੇ ਵਿੱਚ ਪਾਰਟੀਸਪੇਟ ਮੈਂ ਤਕਰੀਬਨ 40 ਸਾਲ ਦਾ ਜਦੋਂ ਹੋ ਗਿਆ ਸੀ ਉਦੋਂ ਪਾਰਟੀਸਪੇਟ ਸ਼ੁਰੂ ਕੀਤਾ ਸੀਗਾ, ਤੇ 5 ਸਾਲਾਂ ਦੇ ਵਿੱਚ ਮੇਰੇ ਤਕਰੀਬਨ 16-17 ਗੋਲਡ ਮੈਡਲ ਹੈਗੇ ਨੈਸ਼ਨਲ ਦੇ ਵਿੱਚੋਂ ਹੀ। ਔਰ ਇੱਕ ਵਾਰ ਮੈਂ ਸਿੰਗਾਪੁਰ ਗਿਆ ਸੀ ਇੰਟਰਨੈਸ਼ਨਲੀ, ਉੱਥੋਂ ਹੀ ਮੇਰਾ ਇੱਕ ਗੋਲਡ ਮੈਡਲ ਔਰ ਇੱਕ ਸਿਲਵਰ ਮੈਡਲ ਸੀਗਾ।
ਪਰਮਿੰਦਰ ਜੀ, ਪਿਛਲੇ ਲੰਮੇ ਸਮੇਂ ਤੋਂ ਤੁਸੀਂ ਖੇਡਾਂ ਦੇ ਨਾਲ ਜੁੜੇ ਹੋਏ ਹੋ ਤੇ ਟੀਚਰ ਦੀ ਜੌਬ ਮਿਲੀ ਆ ਜਦੋਂ, ਖੇਡਾਂ ਦੇ ਵਿੱਚੋਂ ਅਵਲ ਆਉਣ ਕਰਕੇ ਕੋਈ ਫਾਇਦਾ ਹੋਇਆ ਹੋਵੇਗਾ ਉਸ ਚੀਜ਼ ਦਾ?
ਬਿਲਕੁਲ ਹੀ, ਇਹਦੇ ਜਦੋਂ ਆਪਾਂ ਕਿਸੇ ਵੀ ਗੇਮ ਦੇ ਵਿੱਚੋਂ ਫਸਟ, ਸੈਕਿੰਡ ਜਾਂ ਥਰਡ ਆਉਂਦੇ ਆ, ਉਹਦੀ ਪ੍ਰੋਪਰ ਗ੍ਰੇਡੇਸ਼ਨ ਹੁੰਦੀ ਹੈ। ਗ੍ਰੇਡੇਸ਼ਨ ਕਰਾਉਣ ਤੋਂ ਬਾਅਦ ਉਸਦਾ ਜਿਹੜਾ ਹੈਗਾ ਨੌਕਰੀ ਦੇ ਵਿੱਚ ਵੀ ਬੈਨੀਫਿਟ ਮਿਲਦਾ ਬੱਚਿਆਂ ਨੂੰ। ਉਹ ਕੋਈ ਵੀ ਹੈ, ਕਿਸੇ ਦਾ ਏ ਗ੍ਰੇਡ ਬਣਿਆ, ਕਿਸੇ ਦਾ ਬੀ ਗ੍ਰੇਡ ਬਣਿਆ, ਕਿਸੇ ਦਾ ਸੀ ਗ੍ਰੇਡ ਬਣਿਆ, ਉਹਦਾ ਨੌਕਰੀ ਦੇ ਵਿੱਚ ਹੀ ਬਹੁਤ ਬੈਨੀਫਿਟ ਹੁੰਦਾ ਹੈ।
ਤੇ ਤੁਸੀਂ ਫਿਜ਼ੀਕਲ ਦੇ ਲਈ ਕੰਮ ਕਰਿਆ, ਪਿਛਲੇ ਲੰਮੇ ਸਮੇਂ ਤੋਂ ਖੇਡਾਂ ਦੇ ਵਿੱਚ ਨਾਲ ਜੁੜੇ ਹੋਏ ਹੋ, ਹੁਣ ਵੀ ਖੇਡਾਂ ਨਾਲ ਜੁੜੇ ਹੋਏ ਹੋ। ਟੀਚਰ ਕਿਸ ਚੀਜ਼ ਦੇ ਹੋ?
ਮੈਂ ਫਿਜ਼ੀਕਲ ਐਜੂਕੇਸ਼ਨ ਦਾ ਹੀ ਟੀਚਰ ਹਾਂ। ਐਜ ਬਤੌਰ DPE ਸਰਕਾਰੀ ਹਾਈ ਸਕੂਲ ਬਹਿਬਲ ਕਲਾਂ ਵਿਖੇ ਆਪਣੀ ਡਿਊਟੀ ਨਿਭਾ ਰਿਹਾ ਹਾਂ, ਤੇ ਮੇਰੇ ਬੱਚੇ ਤਕਰੀਬਨ ਹਰ ਸਾਲ ਹੀ 40-45 ਬੱਚੇ ਸਟੇਟ ਖੇਡਣ ਜਾਂਦੇ ਆ, ਤੇ ਗੇਮਾਂ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਆ ਬੱਚਿਆਂ ਦੀ।
ਫਿਜ਼ੀਕਲ ਦੇ ਟੀਚਰ ਹੋ? ਮੈਂ ਤਾਂ ਸੁਣਿਆ ਪਰਮਿੰਦਰ ਜੀ ਤੁਸੀਂ ਖੁਦ ਵੀ ਟੀਚਰ ਹੋ ਤੇ ਤੁਹਾਡੀ ਮਿਸਿਜ ਵੀ ਟੀਚਰ ਨੇ।
ਹਾਂਜੀ, ਉਹ ਵੀ ਸਾਇੰਸ ਟੀਚਰ ਹੈ ਔਰ ਬਹਿਬਲ ਕਲਾਂ ਦੇ ਨਾਲ ਹੀ ਬਰਗਾੜੀ ਉਹਨਾਂ ਦੀ ਪੋਸਟਿੰਗ ਹੈ।
ਤੇ ਇੱਕ ਗੱਲ ਮੈਂ ਇਹ ਕਰਨੀ ਚਾਹੁੰਦਾ, ਜਿਵੇਂ ਕਿ ਟੀਚਰ ਜੌਬ 'ਤੇ ਲੱਗਣ ਤੋਂ ਬਾਅਦ ਕਿਤੇ ਨਾ ਕਿਤੇ ਐਕਟੀਵਿਟੀਆਂ ਦੇ ਵਿੱਚ ਉਹ ਘੱਟ ਜਾਂਦੇ ਹੈਗੇ, ਖੇਡਾਂ ਦੀਆਂ ਐਕਟੀਵਿਟੀਆਂ, ਸਕੂਲ ਦੀਆਂ ਐਕਟੀਵਿਟੀਆਂ ਦੇ ਵਿੱਚ ਜੁੜ ਜਾਂਦੇ ਆ। ਤੁਹਾਨੂੰ ਤੁਹਾਡੇ ਮਿਸਿਜ ਨੇ ਇਹ ਨਹੀਂ ਕਿਹਾ ਕਿ ਸਕੂਲ ਦੀਆਂ ਐਕਟੀਵਿਟੀਆਂ ਨਾਲ ਜੁੜੋ, ਇਹ ਕਿਹੜੀ ਐਕਟੀਵਿਟੀ ਦੇ ਵਿੱਚ ਜੁੜੇ ਹੋ ਤੁਸੀਂ?
ਉਹ ਕਈ ਵਾਰੀ ਕਹਿ ਵੀ ਦਿੰਦੇ ਸੀ, ਪਰ ਜਦੋਂ ਪ੍ਰਾਪਤੀਆਂ ਵੇਖੀਆਂ, ਅਵਾਰਡ ਦੇ ਵਿੱਚ ਨਾਮ ਆਉਣਾ ਸ਼ੁਰੂ ਹੋਇਆ, ਮਾਨ ਸਨਮਾਨ ਮਿਲਦੇ, ਤਾਂ ਹੁਣ ਉਹਨਾਂ ਨੂੰ ਵੀ ਫਖਰ ਜਿਹਾ ਮਹਿਸੂਸ ਹੁੰਦਾ ਏ, ਤੇ ਹੁਣ ਨਹੀਂ ਕਦੇ ਕਿਹਾ ਉਹਨਾਂ ਨੇ।
ਕਿੰਨੀ ਕੁ ਸਪੋਰਟ ਰਹੀ ਆ ਸਾਈਕਲਿੰਗ ਦੇ ਵਿੱਚ ਤੁਹਾਨੂੰ ਤੁਹਾਡੀ ਮਿਸਿਜ ਦੀ ਜੀ?
ਮੈਂ ਆਪਣੇ ਕਹਾਂ ਵੀ ਮਿਸਿਜ ਦੀ ਵੀ ਬਹੁਤ ਜ਼ਿਆਦਾ ਸਪੋਰਟ ਸੀ ਔਰ ਮੇਰੇ ਸਾਰੇ ਪਰਿਵਾਰ ਦੀ ਬੜੀ ਸਪੋਰਟ ਸੀਗੀ। ਜਦੋਂ ਮੈਂ 24-24 ਘੰਟੇ ਦੀ ਰਾਈਡ ਤੇ ਬਾਹਰ ਹੁੰਦਾ ਸੀ, ਜਦੋਂ ਵੀ ਮੈਨੂੰ ਲੱਗਦਾ ਵੀ ਇੱਧਰ ਦੀ ਲੰਘਣਾ ਕੋਟਕਪੂਰੇ ਵਿੱਚ ਦੀ ਜਾਂ ਆਸੇ-ਪਾਸੇ ਹੋਣਾ, ਤਾਂ ਮੈਂ 2-4 ਕਿਲੋਮੀਟਰ ਪਿੱਛੇ ਹੀ ਘਰੇ ਫੋਨ ਕਰ ਦਿੰਦਾ ਸੀ, ਮੈਨੂੰ ਆਹ ਖਾਣ ਵਾਸਤੇ ਸਮਾਨ ਤਿਆਰ ਕਰ ਦਿਓ, ਬਨਾਨਾ ਸ਼ੇਕ ਬਣਾ ਦਿਓ ਜਾਂ ਜੋ ਵੀ ਹੈ। ਮੇਰੇ ਆਉਂਦਿਆਂ ਨੂੰ ਘਰੇ ਤਿਆਰ ਪਿਆ ਹੁੰਦਾ ਸੀ, ਮੈਂ ਖਾ ਕੇ ਫੇਰ ਨਾਲ ਦੀ ਨਾਲ ਨਿਕਲ ਜਾਂਦਾ ਸੀ।
ਕਿਸੇ ਨੇ ਤੁਹਾਨੂੰ ਸਿੱਟਣ ਬਾਰੇ ਸੋਚਿਆ ਹੋਵੇ?
ਇਹ ਤਾਂ ਤਕਰੀਬਨ ਦੁਨੀਆ ਦਾ ਦਸਤੂਰ ਹੈ, ਇਹ ਚੱਲਦਾ ਹੀ ਰਹਿੰਦਾ। ਤੇ ਪਰ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਜੇ ਕੋਈ ਮੈਨੂੰ ਸਿੱਟਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਹੋਰ ਉਸ ਤੋਂ ਵੀ ਅੱਗੇ ਨਿਕਲਾਂ।
ਜੀ, ਤੇ ਕੋਈ ਜ਼ਿੰਦਗੀ ਦੇ ਵਿੱਚ ਸਾਈਕਲਿੰਗ ਨਾਲ ਜੁੜਿਆ ਹੋਇਆ ਕਿੱਸਾ ਹੋਵੇ ਜੋ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ?
ਸਾਈਕਲਿੰਗ ਦੇ ਕਿੱਸੇ ਤਾਂ ਇਸ ਤਰ੍ਹਾਂ ਹੀ ਹੈ ਜੀ, ਕਈ ਵਾਰੀ ਜੇ ਸਾਈਕਲਾਂ ਤੋਂ ਡਿੱਗ ਪੈਣਾ, ਫਿਰ ਉੱਠ ਕੇ ਤੁਰ ਪੈਣਾ ਜੀ।
ਤੇ ਮੈਂ ਪਿੱਛੇ ਜਿਹੇ ਨਿਊਜ਼ ਪੜ੍ਹ ਰਿਹਾ ਸੀਗਾ, ਸਾਈਕਲਿੰਗ ਵਾਲਿਆਂ ਨਾਲ ਲੁੱਟਾਂ ਖੋਹਾਂ ਹੋਈਆਂ ਤੇ ਰਾਹਾਂ ਦੇ ਵਿੱਚ ਰੋਕਿਆ ਗਿਆ, ਸਾਈਕਲਿੰਗ ਵਾਲੇ ਇਕੱਲੇ ਇਕੱਲੇ ਤੁਰ ਪੈਂਦੇ ਹੈਗੇ, ਤੇ ਜਿਵੇਂ ਮਿਊਜ਼ਿਕ ਲਾ ਕੇ ਤੁਸੀਂ ਜਾ ਰਹੇ ਹੋ, ਥੋੜ੍ਹੀ ਛੋਟੀ ਜਿਹੀ ਲਾਈਟ ਚੱਲਦੀ ਹੁੰਦੀ ਹੈ ਸਾਈਕਲ ਦੇ ਪਿੱਛੇ।
ਹਾਂ, ਮੈਂ ਤਕਰੀਬਨ ਸਾਰੀ ਸਾਰੀ ਰਾਤ ਹੀ ਸਾਈਕਲ ਚਲਾਇਆ। 2020 ਤੋਂ ਲੈ ਕੇ ਤਾਂ ਬਹੁਤ ਜ਼ਿਆਦਾ ਸਾਈਕਲਿੰਗ ਕੀਤੀ ਹੈ।
ਕਈ ਵਾਰ ਰਸਤੇ 'ਚ ਮੈਂ ਤਕਰੀਬਨ ਜ਼ਿਆਦਾਤਰ ਇਕੱਲੇ ਨੇ ਚਲਾਇਆ, ਮਿਲ ਵੀ ਜਾਂਦੇ ਸੀ, ਪਰ ਮੈਨੂੰ ਕਦੇ ਵੀ ਲੁੱਟ ਖੋਹ ਵਾਲਾ ਪਿਆਰ ਨਹੀਂ ਸੀਗਾ। ਤੇ ਪਿੱਛੇ ਜੇ ਬਾਬੇ ਨਾਨਕ ਦਾ ਜਨਮ ਦਿਨ ਸੀਗਾ ਤੇ ਕੋਈ ਦੋਸਤਾਂ ਨੂੰ ਮੈਂ ਕਿਹਾ ਨਹੀਂ ਯਾਰ, ਮੈਂ ਅੱਜ ਬਾਹਰ ਨਹੀਂ ਚਲਾਉਣਾ, ਮੈਂ ਘਰੇ ਹੀ ਸਾਈਕਲਿੰਗ ਕਰਨੀ ਆ, ਹੋਮ ਟ੍ਰੇਨਰ ਤੇ ਫਿੱਟ ਕੀਤਾ ਹੋਇਆ ਸਾਈਕਲ। ਕਹਿੰਦੇ ਨਹੀਂ ਅਸੀਂ 160 ਕਿਲੋਮੀਟਰ ਲਾਉਣੀ ਆ, ਲਵਾਇਓ। ਮੈਂ 5 ਵਜੇ ਦੇ ਕਰੀਬ ਘਰੋਂ ਨਿਕਲਿਆ ਤੇ ਇੱਥੋਂ ਕੋਟਕਪੂਰੇ ਤੋਂ ਨਿਕਲਿਆ ਸੀ ਕਿ 2 ਕਿਲੋਮੀਟਰ ਜਾ ਕੇ ਤੇ ਮੈਨੂੰ ਮਿਲ ਗਏ ਸੀ ਬੰਦੇ। ਇੱਕ ਕੋਲੇ ਕਿਰਪਾਨ ਸੀਗੀ, ਦੋ ਬੰਦੇ ਸੀਗੇ ਤੇ ਉਹ ਮੇਰਾ ਮੋਬਾਈਲ ਔਰ ਪਾਵਰ ਬੈਂਕ ਤੇ ਕੁਝ ਪੈਸੇ ਥੋੜ੍ਹੇ ਜਿਹੇ ਉਹ ਖੋਹ ਕੇ ਲੈ ਗਏ ਸੀਗੇ।
ਬੜਾ ਬੈਡ ਫੀਲ ਹੁੰਦਾ, ਕੋਈ ਆਪਣੀ ਮਿਹਨਤ ਤੇ ਜਾ ਰਿਹਾ ਹੈਗਾ, ਮਿਹਨਤ ਕਰ ਰਿਹਾ ਹੈਗਾ, ਯਾਨੀ ਕਿ ਰਾਹਾਂ ਦੇ ਵਿੱਚ ਰੋੜੇ ਵੀ ਬਹੁਤ ਮਿਲਦੇ ਆ ਇਸ ਤਰ੍ਹਾਂ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਅੱਜ ਕੱਲ੍ਹ ਤਾਂ ਲੁੱਟਾਂ ਖੋਹਾਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹਾਂਗੇ ਵੀ ਇਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਜਿਹੜਾ ਪੰਜਾਬ ਦਾ ਆਪਣਾ ਮਾਹੌਲ ਆ ਜਿਹੜਾ ਦਿਨੋਂ ਦਿਨ ਹੀ ਬਹੁਤ ਜ਼ਿਆਦਾ ਖਰਾਬ ਹੋ ਰਿਹਾ।
ਇਸ ਕਰਕੇ ਮੈਂ ਸਵਾਲ ਕਰਿਆ ਸੀ ਪਰਮਿੰਦਰ ਜੀ, ਪਿਛਲੇ ਸਮੇਂ ਦੇ ਵਿੱਚ ਨਿਊਜ਼ ਪੜ੍ਹੀਆਂ ਸੀਗੀਆਂ, ਕਾਫੀ ਜ਼ਿਆਦਾ ਸਾਈਕਲਿੰਗ ਨੂੰ ਪਰੇਸ਼ਾਨ ਵੀ ਕਰਿਆ ਗਿਆ ਹੈਗਾ ਤੇ ਉਸ ਦੇ ਵਿੱਚ ਤੁਹਾਡੇ ਨਾਲ ਵੀ ਹੈਪਨ ਛੋਟਾ ਜਿਹਾ ਵਾਪਰਿਆ ਹੈਗਾ। ਪਰ ਅਸੀਂ ਉਮੀਦ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ, ਇਸ ਤਰ੍ਹਾਂ ਦੇ ਇਨਸਾਨਾਂ ਤੇ ਨੱਥ ਜ਼ਰੂਰ ਪਾਈ ਜਾਵੇ।
ਬਿਲਕੁਲ ਬਿਲਕੁਲ ਜੀ।
ਜੀ, ਤੇ ਵੈਸੇ ਨੌਜਵਾਨ ਲੱਗਦੇ ਹੋ ਤੁਸੀਂ, ਫਿੱਟ ਹੋ ਸਰੀਰ ਪੱਖੋਂ, ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲੰਮੇ ਸਮੇਂ ਤੋਂ ਟੀਚਿੰਗ ਕਰ ਰਹੇ ਹੋ, ਤੇ ਉਮਰ ਦਾ ਮੈਂ ਸਵਾਲ ਕਰਾਂ ਕਿ ਨਾ ਜੀ?
ਬਿਲਕੁਲ ਕਰ ਸਕਦੇ ਹਾਂ ਜੀ।
ਕਿੰਨੀ ਉਮਰ ਹੋ ਚੁੱਕੀ ਹੈ ਜੀ?
ਮੈਨੂੰ ਤਕਰੀਬਨ ਹੁਣ 49ਵਾਂ ਸਾਲ ਲੱਗ ਚੁੱਕਿਆ ਜੀ।
49 ਸਾਲ ਦੇ ਹੋ ਚੁੱਕੇ ਹੋ।
ਹਾਂਜੀ ਹਾਂਜੀ।
ਤੇ ਟੀਚਿੰਗ ਦੀ ਜੋ ਜੌਬ ਮਿਲੀ ਸੀ, ਕਿਸ ਸਾਲ ਦੇ ਵਿੱਚ ਮਿਲੀ ਸੀ?
ਮੈਨੂੰ ਤਾਂ 30 ਸਾਲ 'ਚ, 2006 'ਚ।
ਤੇ ਕਿੱਥੋਂ ਦੀ ਪਹਿਲੀ ਪੋਸਟਿੰਗ ਸੀ?
ਪਹਿਲੀ ਪੋਸਟਿੰਗ ਮੇਰੀ ਸਰਕਾਰੀ ਪ੍ਰਾਇਮਰੀ ਸਕੂਲ ਸੰਧਵਾਂ ਸੀ ਕੋਠੇ ਬੋਰੀਆਂ ਦੇ ਵਿੱਚ ਹੀ। ਉੱਥੇ ਮੈਂ 12 ਸਾਲ ਲਾਏ। ਉੱਥੇ ਫਿਰ 2017 ਦੇ ਵਿੱਚ ਮੇਰੀ ਪ੍ਰਮੋਸ਼ਨ ਹੋ ਗਈ ਸੀ, ਉਸ ਵੇਲੇ ਮੈਂ ਸਰਕਾਰੀ ਹਾਈ ਸਕੂਲ ਬਹਿਬਲ ਕਲਾਂ ਆ ਗਿਆ ਸੀ ਬਤੌਰ DPE।
ਜੀ, ਤੇ ਯਾਨੀ ਕਿ ਬਹਿਬਲ ਕਲਾਂ ਦੇ ਵਿੱਚ ਅੱਜ ਕੱਲ੍ਹ ਟੀਚਿੰਗ ਕਰ ਰਹੇ ਹੋ। ਤੇ ਮੈਂ ਤਾਂ ਸੁਣਿਆ ਤੁਹਾਡੇ ਬਾਰੇ ਤੁਸੀਂ ਗੀਤ ਲਿਖਣ ਦਾ ਵੀ ਸ਼ੌਕ ਰੱਖਦੇ ਹੋ।
ਹਾਂਜੀ, ਮੈਨੂੰ ਗੀਤ ਲਿਖਣ ਦਾ ਵੀ ਸ਼ੌਂਕ ਹੈ। ਮੇਰੇ ਗੀਤ ਵਾਇਸ ਆਫ ਪੰਜਾਬ ਦਰਸ਼ਨਜੀਤ ਉਹਨਾਂ ਨੇ ਗਾਏ ਆ ਜੀ। ਆਪਣੇ ਸੋਤਾ ਜੀ ਹੈਗੇ ਆ, ਕੁਲਦੀਪ ਮੰਨੂ ਜੀ ਆ ਬਠਿੰਡੇ ਤੋਂ, ਉਹਨਾਂ ਨੇ ਵੀ ਮੇਰੇ ਗੀਤ ਰਿਕਾਰਡ ਕਰਵਾਏ ਆ।
ਕਿਸ ਤਰ੍ਹਾਂ ਦੇ ਗੀਤ ਲਿਖਦੇ ਹੋ ਤੁਸੀਂ ਜੀ?
ਤਕਰੀਬਨ ਰੋਮਾਂਟਿਕ ਤੇ ਮੋਟੀਵੇਸ਼ਨਲ ਜਾਂ ਭਗਤ ਸਿੰਘ ਜੀ ਤੇ ਵੀ ਮੈਂ ਗੀਤ ਕਾਫੀ ਲਿਖੇ ਆ ਜੀ।
ਜ਼ਰੂਰ ਚੰਦ ਲਾਈਨਾਂ ਹੋਣ ਭਗਤ ਸਿੰਘ ਵਾਲੇ ਗੀਤ ਦੀਆਂ ਜੀ।
ਆ ਜ਼ਰੂਰ ਜੀ। ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ, ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ, ਮੇਰਾ ਕੱਲੇ ਦਾ ਨਹੀਂ ਇਹ ਸਭਨਾਂ ਦਾ ਹੀ ਕਹਿਣਾ। ਚੌਵੀਆਂ ਦਾ ਸੀ ਭਗਤ ਸਿਆਂ ਸਦਾ ਤੂੰ ਚੌਵੀਆਂ ਦਾ ਰਹਿਣਾ, ਚੌਵੀਆਂ ਦਾ ਸੀ ਭਗਤ ਸਿਆਂ ਸਦਾ ਤੂੰ ਚੌਵੀਆਂ ਦਾ ਰਹਿਣਾ।
ਵਾਹ ਜੀ ਵਾਹ, ਭਗਤ ਸਿੰਘ 24 ਦਾ ਸੀ, ਸਦਾ 24 ਦਾ ਹੀ ਰਹਿਣਾ। ਭਗਤ ਸਿੰਘ ਦੀ ਸੋਚ ਤੇ ਤੁਸੀਂ ਕਾਫੀ ਗੀਤ ਲਿਖਦੇ ਹੋ, ਘਰ ਦੇ ਵਿੱਚ ਵੀ ਕਾਫੀ ਫੋਟੋਆਂ ਲਾ ਰੱਖੀਆਂ ਭਗਤ ਸਿੰਘ ਦੀਆਂ।
ਬਿਲਕੁਲ ਜੀ।
ਤੇ ਕੋਈ ਆਪਣੇ ਪੇਸ਼ੇ ਤੇ ਗੀਤ ਲਿਖਿਆ ਜਿਵੇਂ ਸਾਈਕਲਿੰਗ ਤੇ ਕਿ ਨਹੀਂ ਜੀ?
ਹਾਂ, ਸਾਈਕਲਿੰਗ ਤੇ ਹੀ ਮੈਂ ਕਾਫੀ ਗੀਤ ਲਿਖੇ ਆ ਜੀ। ਤੇ ਇੰਨਾ ਜਨੂਨੀ ਵੀ ਕੋਈ ਹੋ ਸਕਦਾ ਏ ਬੰਦਾ, ਸੁਬਾਹ ਸ਼ਾਮ ਹੀ ਰਹਿੰਦਾ ਚੜਿਆ ਸਾਈਕਲ ਉੱਤੇ।
ਹਾਥੀ ਵਾਂਗੂ ਮਸਤ ਚਾਲ ਉਹ ਤੁਰਿਆ ਜਾਂਦਾ ਏ, ਚਾਹੇ ਰਾਹ ਵਿੱਚ ਹੋਵਣ ਸੌ ਸੌ ਭੌਂਕਦੇ ਕੁੱਤੇ। ਨਾ ਉਹ ਵੇਖੇ ਗਰਮੀ, ਨਾ ਹੀ ਵੇਖੇ ਸਰਦੀ ਵੀ, ਨਾ ਹੀ ਮੀਂਹਾਂ ਤੇ ਨਾ ਧੁੰਦਾਂ ਵਾਲੀ ਰੁੱਤੇ। ਪਰਮਿੰਦਰਾ 100-100 ਕਿਲੋਮੀਟਰ ਲਾ ਮੁੜ ਆਉਂਦਾ ਏ, ਪਰਮਿੰਦਰਾ 100-100 ਕਿਲੋਮੀਟਰ ਲਾ ਮੁੜ ਆਉਂਦਾ ਏ। ਹੁੰਦੇ ਲੋਕੀ ਜਦੋਂ, ਹੋ ਹੁੰਦੇ ਲੋਕੀ ਜਦੋਂ ਬਿਸਤਰਿਆਂ ਵਿੱਚ ਸੁੱਤੇ।
ਵਾਹ ਜੀ, ਬੜਾ ਸੋਹਣਾ ਤੁਸੀਂ ਗਾਇਆ ਗਾ ਤੇ ਆਪਣੀ ਪੇਸ਼ੇ ਤੇ ਵੀ। ਤੇ ਬਾਕੀ ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਦਰਸ਼ਕ ਵੀਰ DPD television ਤੇ ਤੁਹਾਡਾ ਪ੍ਰੋਗਰਾਮ ਦੇਖ ਰਹੇ ਨੇ?
ਬਸ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਨਸ਼ਿਆਂ ਜਿਹੜਾ ਅੱਜ ਕੱਲ੍ਹ ਦਰਿਆ ਚੱਲ ਰਿਹਾ, ਨਸ਼ਿਆਂ ਤੋਂ ਬਚੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ ਤੇ ਵਾਤਾਵਰਨ ਨੂੰ ਜਿਹੜਾ ਵੱਧ ਤੋਂ ਵੱਧ ਸ਼ੁੱਧ ਕਰੋ, ਵੱਧ ਤੋਂ ਵੱਧ ਦਰਖਤ ਲਗਾਓ ਤਾਂ ਜੋ ਆਪਣਾ ਵਾਤਾਵਰਨ ਆ ਉਹ ਸ਼ੁੱਧ ਹੋ ਸਕੇ।
ਤੁਹਾਡਾ ਸੰਦੇਸ਼ ਬਹੁਤ ਵਧੀਆ, ਬਹੁਤ ਬਹੁਤ ਸ਼ੁਕਰੀਆ ਸਾਡੀ ਟੀਮ ਦੇ ਲਈ ਟਾਈਮ ਕੱਢਿਆ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, thank you.